ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ ਇਹ ਜੀਐਮਸੀ ਟਰੈਵਲ ਏਜੰਟ ਮੁਬਾਰਕ ਜੀਐਮਸੀ ਟਰੈਵਲ ਏਜੰਟ ਜਿੰਦਾਬਾਦ ਕਿਉਂਕਿ ਇਹਨਾਂ ਨੇ ਮੰਨਿਆ ਵੀ ਹੈ ਕਿ 50000 ਰੁਪਏ ਸੀ ਲਿਆ ਆ ਆਪਣਾ ਆਪਾ ਕਾਨੂੰਨ ਤੋਂ ਬਾਹਰ ਨਹੀਂ ਜਾ ਰਹੇ ਸੀ ਉਹ ਵੀ ਤਰਖਾਸ ਤੁਹਾਡਾ ਮੈਂਕਾ ਲਗਾ ਦੂਗਾ ਠੀਕ ਹੈ ਠੀਕ ਹੈ ਉਹਦੇ ਬਾਹਰ ਆਓ ਸਾਰੇ ਲੋਕਾਂ ਨੂੰ ਪਤਾ ਲੱਗੇ ਫਿਰ ਠੀਕ ਹੈ ਜੀ ਇਹਨਾਂ ਨੂੰ ਪੈਸੇ ਖਾਦੇ ਆ ਬਾਹਰ ਇਟਲੀ ਦਾ ਨਾਰਾ ਲਾ ਕੇ ਤੇ ਪੈਸੇ ਖਾਦੇ ਇਹਨਾਂ ਨੇ ਆ ਸਾਰੇ ਬਾਹਰ ਖੜੋ ਇੱਥੇ ਆ ਇਥੇ ਇਥੇ ਲਾਉਂ ਤਰ ਨਾ ਲਾਓ ਇਥੇ ਇਹਨਾਂ ਨੂੰ ਪੜਾ ਆ ਠੱਗ ਮਿੱਠੇ ਤੁਹਾਡੇ ਲਾਗੇ ਇਥੇ ਇਹ ਸਿਰੇ ਦਾ ਪ੍ਰਾਊਡ ਆ ਆ ਬਣਾਇਆ ਇਹਨਾਂ ਦੀ ਵੀਡੀਓ ਆ ਆ ਇਹਨਾਂ ਦਾ ਇਹਨਾਂ ਦੇ ਜੀਐਮਸੀ ਟ੍ਰੈਵਲਸ ਆ ਸਿਰੇ ਦਾ ਪ੍ਰਾਊਡ ਲੋਕਾਂ ਨੂੰ ਠੱਗਦੇ ਯਾਰ ਠੱਗ ਬੰਦੇ ਇਥੇ ਲੈ ਕੇ ਆ ਇਥੇ ਦਰਿਆ ਲੈ ਗਏ ਇਥੇ ਲਾ ਤੁਸੀਂ ਦਵੀਰ ਹਾਂ ਦਰਿਆ ਲੈ ਕੇ ਆ ਮੈਂ ਜਥੇ ਬੰਦੀਆਂ ਬੁਲਾਉਣੀ ਆਹੋ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਕਿਸਾਨ ਮਜ਼ਦੂਰ ਇਕਤਾ ਜਿੰਦਾਬਾਦ ਹਾਂ ਆ ਹਾਂ ਸਾਡੋ ਇੱਥੇ ਜਿੱਥੇ ਬੰਦਿਆ ਹਾਂ ਹਾਂ ਕੀਤਾ ਕਿਤਾ ਉਹਨਾਂ ਨੂੰ ਸਾਡੋ ਇੱਥੇ ਇਹਨਾਂ ਨੇ ਹਾਂ ਇਹਨਾਂ ਨੇ ਕਿੰਨੇ ਬੰਦਿਆਂ ਦੇ ਕਹਿ ਬਤਾ ਦੱਸੋ ਜੀ ਇਹ ਇਹ ਹਾਂ ਇਹ ਜਾ ਕੇ ਵੀ ਚਲੂ ਮੈਂ ਕਿਹਾ ਸਭ ਤੁਸੀਂ ਦੇਖੋ ਤੁਸੀਂ ਮਰਾਜਮਾਂ ਬੈਠੋ ਮੀਨੋ ਕਮੋਸ 10 ਸਾਧ ਪੀਸੀ ਦੇ ਗਟੇਰੇ ਸਦਿਆਂ ਨੂੰ ਆ ਆ ਜੀਐਮਸੀ ਟਰੈਵਲ ਵਿਖਾਇਨਾ ਦਾ ਜੀਐਮਸੀ ਟਰੈਵਲਸ ਮਰਜ਼ੀ ਪੁਲਿਸ ਨੂੰ ਮੇਰਾ ਪੈਸਾ ਕਰਦਾ ਵਾ ਆ ਇੱਧਰ ਲਿਆ ਇੱਧਰ ਲਿਆ ਇੱਧਰ ਲਿਆ ਹੁਣ ਦੱਸ ਇੱਧਰ ਦੱਸ ਕੀ ਜਾਂਦਾ ਸੀ ਤੁਹਾਨੂੰ ਇਹ ਅਸੀਂ ਆਏ ਆ ਤੇ ਤੋਂ ਇਹਨੇ ਹੁਣ ਦਫਤੇ ਮਾਰ ਕੇ ਬਾਹਰ ਕੱਢਿਆ ਸੀ ਇਥੋਂ ਬਾਹਰ ਕੱਢਿਆ ਸੀ ਤਾਂ ਚਾਚਾ ਤੇ ਮੈਂ ਆਏ ਆ ਆ ਤਾਂ ਜਿਹੜੀ ਮਰਜ਼ੀ ਪੁਲਿਸ ਨੂੰ ਕਹਤੋਂ ਮੇਰੀ ਬਿਲਕੁਲ ਪੁਲਿਸ ਨਹੀਂ ਸ਼ਾਇਦ ਇਹਨਾਂ ਗੁੰਡਾਗਰਦੀ ਕਰਦਾ ਪਿਆ ਪੁਲਿਸ ਤਾਂ ਨਾਲ ਏ ਆ ਉੱਥੇ ਜਿਹੜਾ ਇਹਦਾ ਗਨਮੈਨ ਓਰ ਵਾਲਾ ਪੌਂਡਿਆ ਪਿਆ ਇਹਨਾਂ ਦਾ ਇਹਨਾਂ ਨੂੰ ਮਾਰ ਕੇ ਰੱਖਿਆ ਮੈਦਾਨ ਨੂੰ ਖਾ ਕਰਦਾ ਹਾਂ ਹਾਂ ਜੀ ਐਮਸੀ ਟਰੈਵਲ ਆ ਅਮਰਸਰ ਸੌਫਟੀ ਰੋਡ ਤੇ ਇਹਨਾਂ ਦਾ ਵੀਰੇ ਦਫਤਰ ਆ ਇਹਨਾਂ ਦਾ ਜੀ ਐਮਸੀ ਟਰੈਵਲ ਆ ਲੈੰਦਾ ਠੀਕ ਆ ਜੀ ਆ ਆ ਵੀ ਭੈਣ ਅੰਦਰ ਟਰੈਵਲ ਆ ਬੋਰਡ ਅੰਦਰ ਲੈ ਗਈ ਭੈਣ ਆ ਪੈ ਆ ਕੋਈ ਗੱਲ ਨਹੀਂ ਭੈਣ ਤੂੰ ਸਾਡੀ ਭੈਣ ਆ ਤੂੰ ਭੈਣ ਦੀ ਵੀਡੀਓ ਨਾ ਬਣਾ ਤੂੰ ਸਾਡੀ ਭੈਣ ਆ ਭੈਣੇ ਤੇਰੇ ਨਾਲ ਕੋਈ ਵੀ ਵੀਡੀਓ ਨਹੀਂ ਨੀ ਤੂੰ ਮੇਰੀ ਭੈਣ ਜਾ ਹਾਂ ਤੇਰਾ ਟਾਈਮ ਹੋ ਗਿਆ ਕੋਈ ਗੱਲ ਨਹੀਂ ਹਾਂ ਇਹਨਾਂ ਲੱਗ ਜੂ ਪਤਾ ਇਹਨਾਂ ਦਾ ਆਪਾਂ ਇਹਨਾਂ ਨੂੰ ਕਿੱਡੀ ਚੁੱਕੀ ਪਿੰਦੀ ਆਪਾਂ ਸਰਕਾਰ ਦੇ ਦੀ ਇਹਨਾਂ ਤੇ ਆਪੇ ਓਏ ਉੱਥੇ ਇੱਥੇ ਆਓ ਐਸਾ ਜਿਵੇਂ ਫੋਨ ਕਰ ਆ ਤੂੰ ਜਾ ਉੱਥੇ ਜਾ ਓਏ ਰਮਨ ਜਾ ਠਾਣੀ ਦਰਖਾ ਦੇ ਗਿਆ ਆ ਆ ਆਜੋ ਕਿੱਥੇ ਠਾਣਾ ਹਾਂ ਇੱਥੇ ਲੱਗੇ ਹੋਣਾ ਜਾ ਨਾਲ ਚੱਲ ਜਾ ਆ ਗੱਡੀ ਫੜਾ ਚਾਬੀ ਦੇ ਮੈਂ ਆ ਗਿਆ ਆਪਾਂ ਵੀ ਸਾਥ ਲੈਣ ਜੇ ਸੇ ਬੰਦਿਆ ਸਾਨੂੰ ਨਹੀਂ ਸਾਥ ਦੇ ਦੀਆਂ ਤੁਸੀਂ ਲਾਈਵ ਲਾਈਵ ਹੋਣਾ ਘਟਿਓ ਆਪ ਦਾ ਲਾਈਵ ਹੋ ਚੱਲਣ ਡਿਆ ਵਾ ਲਾਈਵ ਆ ਚਾਓ ਚਾਬੀ ਮੇਰੇ ਕੋਲ ਇਹ ਸਕਤੀ ਆ ਆ ਜਾ ਦਬਈ ਦਾ ਇਟਲੀ ਦਾ ਲਾਰਾ ਲਾ ਕੇ ਘੱਲ ਦਿੱਤਾ ਬੰਦੇ ਨੂੰ ਦਬਈ ਉੱਥੇ ਵਿਚਾਰਾ ਛੜਕਾਂ ਦੇ ਉੱਤੇ ਤੁਰਦਾ ਫਿਰਦਾ ਰਿਹਾ ਕਹਿੰਦਾ ਵੀ ਤੈਨੂੰ ਏਜੰਡਰ ਕਹਿੰਦਾ ਵੀ ਤੈਨੂੰ ਮੇਰਾ ਬੰਦਾ ਲੈਣ ਆਉ ਆ ਏਜੰਟ ਜੀਐਮਸੀ ਟਰੈਵਲ ਵਾਲਾ ਤੈਨੂੰ ਮੇਰਾ ਬੰਦਾ ਲੈਣ ਆਉ ਕੋਈ ਉਹਨੂੰ ਬੰਦਾ ਲੈਣ ਨਹੀਂ ਆਇਆ ਕੋਈ ਕੁਝ ਨਹੀਂ ਲੈਣ ਆਇਆ ਉਹਨੂੰ ਵਿਚਾਰੇ ਨੇ ਫਿਰ ਆਪਣੀ ਸੰਸਥਾ ਨਾਲ ਗੱਲ ਕੀਤੀ ਵੀ ਵੀਰੇ ਮੈਂ ਇੱਥੇ ਬਾਹਰ ਫਸ ਚੁੱਕਾ ਵਾ ਮੈਨੂੰ ਕਢਾਇਆ ਜਾਵੇ ਫਿਰ ਉੱਥੇ ਵਿਚਾਰੇ ਨੂੰ ਉੱਥੇ ਬੰਦਾ ਘੱਲ ਕੇ ਉਹਦਾ ਵਿਚਾਰਦਾ ਰੋਟੀ ਬੰਦ ਅਰੇਂਜਮੈਂਟ ਕੀਤਾ ਫਿਰ ਜਾ ਕੇ ਉਹਨੂੰ ਵਿਚਾਰੇ ਨੂੰ ਇੰਡੀਆ ਮਂਗਾਇਆ ਵਾ ਤੇ ਕਹਿੰਦਾ ਮ ਆ ਆ ਇਧਰ ਨੂੰ ਵਿਖਾ ਇਧਰ ਨੂੰ ਵਿਖਾ ਆਂ ਵਿਖਾ ਇਧਰ ਦਿਖਾ ਆ ਉੱਤੇ ਵਿਖਾ ਤੁਸੀਂ ਉਹਨਾਂ ਨੇ ਕਹਿੰਦੇ ਸਰ ਤੁਸੀਂ ਇੱਥੇ ਬੈਠਾ ਮਲਾਜਮ ਹੋ ਇਹ ਵਿਖਾ ਇਹਨਾਂ ਨੂੰ ਕਹੋ ਤੁਸੀਂ ਇੱਧਰ ਲੋਕਾਂ ਨੂੰ ਠੱਗਦੇ ਹੋ ਕੋਈ ਇਹ ਠੱਗਦੇ ਆ ਇੱਥੇ ਉਹ ਕਹਿੰਦਾ ਮਿੱਤੋ ਕਹਿੰਦਾ ਮੈਂ ਕੱਖ ਨਹੀਂ ਕਰਦਾ ਮੁੜ ਕੇ ਸਾਡੇ ਦੀ ਚੜ੍ਹ ਗਿਆ ਹੋ ਅੰਦਰ ਇਹ ਇੱਥੇ ਲਾ ਕੇ ਇਧਰ ਆ ਜਾਈਂ ਇਧਰ ਆ ਜਾਈਂ ਹਾਂ ਤੇ ਜੀਪ ਪ੍ਰਸ਼ਾਸਨ ਆ ਕੰਮ ਕਰਦਾ ਵਾ ਆ ਦੇਖੋ ਕਿੰਨੇ ਟਰੈਵਲ ਏਜੰਟ ਭਾਨਾ ਵੀਰ ਸੱਚਾ ਹੀ ਰੋਂਦਾ ਵਾ ਉਨੂੰ ਵਿਚਾਰੇ ਨੂੰ ਆ ਕਦੀ ਕੋਈ ਧਮਕੀ ਦੇਣਾ ਕਦੀ ਕੋਈ ਧਮਕੀ ਦੇਣਾ ਜੇ ਪੰਜਾਬ ਨੂੰ ਬਚਾਉਂਦਾ ਇਹਨਾਂ ਇਹ ਜਿਹੜੇ ਕੋਜ ਪਰਸੈਂਟ ਟਰੈਵਲ ਏਜੰਟ ਆ ਨਾ ਇਹ ਸਾਰਿਆਂ ਨੂੰ ਬਦਨਾਮ ਕਰਦੇ ਪਏ ਆ ਕਰੋੜਾਂ ਦੀ ਠੱਗੀ ਮਾਰੀ ਪਈ ਇਹਨਾਂ ਨੇ ਅੱਜ ਜਿਹੜੇ ਬੈਠੇ ਪੰਜ ਸੱਤ ਜਣੇ ਇਹੋ ਜਿਹੇ ਚੋਰ ਚੋਰ ਹੀ ਕਹਾਂਗੇ ਅਸੀਂ ਇਹਨਾਂ ਨੂੰ ਜਿਹੜੇ ਪਿਆਰ ਨਾਲ ਗੱਲ ਕਰਦੇ ਆਏ ਆ ਕਿ ਵੀਰੇ ਪੈਸੇ ਮੋੜ ਦੇ ਦੇ 10 12 ਪਰਿਵਾਰ ਦਾ ਹੋ ਟੀਟਾ ਵੀਰੇ ਲੈ ਕੀ ਖਾਸਾ ਵੀ ਫਦੇ ਹਾਂ ਪੈਸੇ ਯਾਰ ਮੁੰਡੇ ਨੂੰ ਬਾਹਰ ਕੱਢ ਲੰਦਾ ਲਾਰਾ ਲਾ ਕੇ ਇਟਲੀ ਦਾ ਲਾਰਾ ਲਾ ਕੇ ਦੁਬਈ ਦੇ ਵਿੱਚ ਛੱਡ ਦਿੱਤਾ ਉਹਨੂੰ ਅਸੀਂ ਮਂਗਾਇਆ ਹੁਣ ਮੈਂ ਕਿਹਾ ਮੈਂ ਜਿਹੜਾ ਤੂੰ ਪੈਸਾ ਲੈਣਾ ਉਹ ਵਾਪਸ ਕਰ ਦੇ ਜਿਹੜਾ ਤੇਰਾ ਖਰਚਾ ਉਹ ਕੱਢ ਲਾ ਕਹਿੰਦਾ ਮੈਂ ਇਹ ਦੁਬਈ ਕੱਲਾ ਮੈਂ ਮੈਂ ਕਿ ਪੈਸੇ ਦਵਾ ਵਾਪਸ ਹੁਣ ਸਾਡਾ ਟਾਈਮ ਆਓ ਟਰੈਵਲ ਏਜੰਟ ਆ ਜੀ ਐਮਸੀ ਕਿ ਇੱਧਰ ਤੇ ਨਹੀਂ ਇਹਦੇ ਜਾਂ ਸੇਜ ਤੇ ਨਹੀਂ ਆਉਣ ਲੱਗਿਆ ਅੱਜ ਹਾਂ ਅੱਛਾ ਪੱਤਰਕਾਰ ਵੀਰ ਆ ਠੀਕ ਹੈ ਜੀ ਚਾਰ ਪੰਜ ਭੇਜੋ ਜੀ ਟ੍ਰੈਫਿਕ ਵਾਲੇ ਚਾਰ ਪੰਜ ਉਹ ਪੀਸੀਆਰ ਵਾਲੇ ਉਹ ਭਾਈ ਪੀਸੀਆਰ ਵਾਲੇ ਛੱਡ ਤੋ ਜਿੰਨੀ ਮਰਜ਼ੀ ਫੋਰਸ ਮੰਗਾਲਾ ਇੱਕੋ ਗੋਲੀਆਂ ਚਲਾਉਣੇ ਪਏ ਸਾਡੇ ਪੈਸੇ ਆ ਵੀਡੀਓ ਹੈਗੀ ਹੈ ਮੇਰੇ ਕੋਲ ਟੋਟਲ ਵੀਡੀਓ ਬਣਾ ਰਹੇ ਹਾਂ ਆਪਣੇ ਆ ਹਾਂ ਕੱਲ ਨੂੰ ਸਾਡ ਨੂੰ ਕਹਿੰਦੇ ਮੇਰੇ ਉੱਥੇ ਸਟਾਫ ਦੇ ਗੱਲ ਪੈ ਗਿਆ ਮੈਨੂੰ ਗਾਲਾਂ ਕੱਢਣ ਪੈ ਗਿਆ ਅਸੀਂ ਆਪਣੀ ਸੇਫਟੀ ਨਹੀਂ ਰੱਖਣੀ ਇਹਨਾਂ ਕਹੇ ਆਡੇ ਕੈਮਰੇ ਲੱਗੇ ਮੈਂ ਤੁਹਾਡੇ ਕੈਮਰੇ ਹਾਂਜੀ ਆਹੋ ਕੱਲ ਨੂੰ ਮੈਨੂੰ ਆਜਣ ਕਿ ਇਹ ਲੇਡੀ ਦੇ ਵੀ ਗੱਲ ਪਿਆ ਏ ਪਰ ਉਹਦੀ ਗੱਲ ਹੈਗੀ ਆਹੋਂ ਆਏ ਕਿ ਕਰੀ ਜਿਹੜੇ ਪਹਿਲਾਂ ਦੀ ਅੱਜ ਅੱਧੇ ਬਣ ਕੇ ਨਹੀਂ ਦੀ ਗੱਲ ਆ ਬੰਦਾ ਆਪਣਾ ਦੁਬਈ ਗਿਆ ਇਹ ਕਰਦੂ ਦੀ ਗੱਲ ਹੈ ਦੁਬਈ ਦੀ ਗੱਲ ਹੈ ਇਹ ਵੀ ਜੀ ਅੱਜ ਤੋਂ ਮੁੰਡਾ ਗਿਆ ਆਪਣਾ 3-4 ਮਹੀਨੇ ਦੇ ਵਿੱਚ ਮੈਂ ਤਾਂ ਦੱਸਦਾ ਇਹਨਾਂ ਨੇ ਕਿਹਾ ਕਿ ਤੈਨੂੰ ਅਸੀਂ ਸ਼ਾਨਦਾਨ ਵੀਜ਼ਾ ਦਵਾਂਗੇ ਪਹਿਲਾਂ ਭੇਜਾਂਗੇ ਦੁਬਈ ਦੁਬਈ ਤੋਂ ਤੈਨੂੰ ਅਸੀਂ ਉੱਥੋਂ ਲੋਨ ਕਰਾ ਕੇ ਠੀਕ ਹੈ ਦੁਬਈ ਦੇ ਮਹਿੰਗੇ ਲੋਨ ਕਰਾ ਕੇ ਤੇ ਅਸੀਂ ਜਿਹੜਾ ਗੱਲ ਕੀ ਹੋਈ ਕਿ ਦੁਬਈ ਵਿੱਚ ਇਟਲੀ ਸਟਾਰਟਿੰਗ ਦੀ ਗੱਲ ਇਹ ਹੋਈ ਵੀ ਤੇ ਤੈਨੂੰ 2.5 ਲੱਖ ਰੁਪਏ ਲਵਾਂਗੇ ਅੱਧਾ ਪਹਿਲਾਂ 110000 ਰੁਪਏ ਲੈ ਲਿਆ ਇਹ ਇਹ ਲਿਆ ਇੱਕ ਵੀਰ ਇਥੇ ਹੁਣਾ ਨਾਲ ਪਲਸਕੈਨ ਗਿਆ ਸ਼ਾਇਦ ਉਥੇ ਠੀਕ ਹੈ ਜੀ ਵੀ 110000 ਰੁਪਏ ਇਹਨਾਂ ਪਹਿਲਾਂ ਲੈ ਲਿਆ 50000 ਇੱਕ ਲੈਜੈਂਡਰ ਨੇ ਲੈ ਲਿਆ ਤੇ 50000 ਇਹਨੂੰ ਅਗਾ ਪਾ ਦਿੱਤਾ ਮਤਲਬ 60000 ਪਹਿਲੇ ਏਜੰਟ ਨੇ ਲੈ ਲਿਆ ਤੇ 50000 ਗਾਹ ਨੂੰ ਟ੍ਰਾਂਸਫਰ ਕਰਤਾ ਉਹ ਏਜੰਟ ਨੇ ਸਾਡ ਨੂੰ 60000 ਰੁਪਏ ਦੇਤਾ ਉਹਨੇ ਸਾਨੂੰ ਪ੍ਰੂਫ ਵੀ ਦੇਤੀ ਕਿ ਵੀਰੇ ਅਗਲਾ 50000 ਰੁਪਏ ਇਹਨਾਂ ਲਿਆ ਠੀਕ ਹੈ ਜੀ ਵੀ ਅੱਧੇ ਪੈਸੇ ਪਹਿਲਾਂ ਲਵਾਂਗੇ ਤੇ ਅੱਧੇ ਪੈਸੇ ਜਦੋਂ ਇਟਲੀ ਦੇ ਬੰਦਾ ਪਹੁੰਚੂਗਾ ਉਦੋਂ ਲਵਾਂਗੇ ਟੋਟਲ ਗੱਲ ਫਿਰ ਕੀ ਹੁੰਦਾ ਵਾ ਜਾ ਕੇ ਸਾਰੇ ਪੈਸੇ ਦੇ ਦਿੰਦੇ ਹਾਂ ਫਿਰ ਕੀ ਹੁੰਦਾ ਵਾ ਕਿ ਇਹ ਦੁਬਈ ਤੋਂ ਕਿਹਨੇ ਪਹਿਲਾਂ ਤੈਨੂੰ ਦੁਬਈ ਜਾਣਾ ਪਊਗਾ ਉੱਥੇ ਥੋੜੇ ਦਿਨ ਵੇਟ ਕਰਨੀ ਪਊਗੀ ਠੀਕ ਹੈ ਜੀ ਆ ਕੋਈ 2-4 ਦਿਨ ਮੰਨ ਲਓ ਹਨਾ ਵੇਟ ਕਰਨੀ ਪਊਗੀ ਤੇਨੂੰ ਸਾਡਾ ਬੰਦਾ ਲੈਣ ਆਊਗਾ ਤੈਨੂੰ ਸਾਡਾ ਬੰਦਾ ਲੈਣ ਆਊਗਾ ਉੱਥੇ ਠੀਕ ਹੈ ਜੀ ਕਿਉਂਕਿ ਸਾਡਾ ਇਹਦਾ ਕੋਈ ਵਿਚਾਰ ਤਾਂ ਉੱਥੇ ਜਾਣ ਪਛਾਣ ਨਹੀਂ ਨਹੀਂ ਹੈਗੀ ਤੇਨੂੰ ਬੰਦਾ ਲੈਣ ਜਾਊਗਾ ਉਹ ਤੇਰੇ ਕਾਗਜ਼ ਪੱਤਰ ਤਿਆਰ ਕਰਕੇ ਬੈਂਕ ਤੋਂ ਲੋਨ ਕਰਾ ਕੇ ਜਿਹੜਾ ਲੋਨ ਹੋਊਗਾਹੀਂ ਰੱਖ ਲਾਂਗੇ ਪਤਾ ਨਹੀਂ ਕਿੰਨੇ ਲੱਖ ਦਾ ਤੇ ਅੱਗੇ ਤੁਹਾਡੇ ਬੰਦੇ ਨੂੰ ਹੀ ਇਟਲੀ ਪਹੁੰਚਾ ਦੇਵਾਂਗੇ ਜਿਹੜੇ ਤੁਹਾਡੇ ਪੈਂਡਿੰਗ ਪੈਸੇ ਆ ਇਟਲੀ ਪਹੁੰਚਣ ਦੇ ਸਾਰੇ ਹੀ ਤੁਹਾਡੇ ਤੋਂ ਹੀ ਲੈ ਲਾਂਗੇ ਇਹ ਗੱਲ ਹੋਈ ਦੁਬਈ ਚੋਂ ਦੁਬਈ ਜਾ ਕੇ ਇਹਨੂੰ ਕੋਈ ਲੈਣ ਹੀ ਨਹੀਂ ਆਇਆ ਵਿਚਾਰੇ ਨੂੰ ਦੁਬਈ ਚੋਂ ਉਹ ਕਰੰਜਰ ਹੋ ਗਿਆ ਆ ਦੁਬਈ ਇਹ ਇੱਕ ਗੱਲ ਹੋ ਗਈ ਹੈ ਤਿੰਨ ਚਾਰ ਮਹੀਨੇ ਦੀ ਹੋ ਗਈ ਆ ਇਹ ਦੁਬਈ ਵਿਚਾਰਾ ਚਾਰ ਪੰਜ ਦਿਨ ਦੁਬਈ ਰਿਹਾ ਏ ਕਾਫੀ ਦਿਨ ਚਾਰ ਪੰਜ ਦਿਨ ਤੋਂ ਵੀ ਜ਼ਿਆਦਾ ਰਿਹਾ ਹੋਣਾ ਕੋਈ ਇਹਨੂੰ ਦੁਬਈ ਲੈਣ ਹੀ ਨਹੀਂ ਆਇਆ ਫਿਰ ਇਹਨੇ ਆਪਣੇ ਨਾਲ ਗੱਲ ਕੀਤੀ ਆਪਾਂ ਸਸਤਾ ਵੱਲੋਂ ਕੋਈ ਵੀਰ ਨੂੰ ਕਿਹਾ ਕਿ ਵੀਰੇ ਆਰੇ ਇੱਥੇ ਕੋਈ ਬੰਦਾ ਵਾ ਇਹਨੂੰ ਵਾਪਸ ਮੰਗਾਈਏ ਆਪਾਂ ਠੀਕ ਬਾਬਾ ਜੀ ਆ ਚੰਦ ਜਾੜਦਾ ਇਹਨਾਂ ਨੇ ਮੁੰਡੇ ਨੂੰ ਬਾਹਰ ਘੱਲਣਾ ਇਟਲੀ ਦੁਬਈ 'ਚ ਫਸਾ ਦਿੱਤਾ ਅਸੀਂ ਮੁੰਡੇ ਨੂੰ ਵਾਪਸ ਮੰਗਾਇਆ ਹੁਣ ਆਪ ਜੱਥੇਬੰਦੀ ਵੱਲੋਂ ਮੈਂ ਕਿਹਾ ਵੀਰੇ ਜਿਹੜਾ ਤੂੰ ਪੈਸਾ ਲਿਆ ਤੂੰ ਇਟਲੀ ਦਾ ਪੈਸਾ ਲਿਆ ਹੈਗਾ ਤੇ ਤੂੰ ਦੁਬਈ 'ਚ ਫਸਾ ਦਿੱਤਾ ਦੁਬਈ ਚੋਂ ਦੀ ਤੂੰ ਬਾਤ ਨਹੀਂ ਪੁੱਛੀ ਫੋਨ ਲਾਵੇ ਫੋਨਾਂ ਚੁੱਕਣੇ ਮੁੰਡਾ ਵਿਚਾਰਾ ਉੱਥੇ ਪਾਣੀ ਨਾਲ ਝੁੱਗਿਆ ਖਾ ਕੇ ਗੁਜ਼ਾਰਾ ਕੀਤਾ ਉੱਥੇ ਉਹਨੇ ਵਿਚਾਰੇ ਨੇ ਵਾਪਸ ਮੁੰਡਾ ਮੰਗਾ ਲਿਆ ਅਸੀਂ ਮੈਂ ਕਿਹਾ ਜਿਹੜਾ ਇਹਦਾ 50000 ਰੁਪਇਆ ਲੈਣਾ ਉਹ ਦੇ ਦੇ ਵਾਪਸ ਨਹੀਂ ਜਿਹੜਾ ਉਹਦਾ ਖਰਚਾ ਲੱਗਾ ਉਹ ਕੱਟ ਕੇ ਕੱਟ ਕੇ ਤੂੰ ਪੈਸੇ ਵਾਪਸ ਆ ਵੈਸੇ ਤੇ 420 ਬੰਦੀ ਸੀ ਹਾਂਜੀ ਬੰਦੀ ਆ ਕਹਿ ਕੇ ਕੁਝ ਤਾਂ ਕੀਤਾ ਕੀਤਾ ਕੁਝ ਇਟਲੀ ਦਾ ਵੀਜ਼ਾ ਬੰਦੀ ਆ ਕਿਸ ਬੰਦੀ ਆ ਹਾਂ ਫੌਨ ਤੇ ਕਾਨੂੰਨ ਬਾਬਾ ਸਖਤ ਹੋਏ ਆ ਹਾਂਜੀ ਫੋਕ ਤੋਂ ਉਹਨੂੰ ਨਹੀਂ ਪੈਦੋ ਹੋ ਤੇ ਗੱਲ ਆ ਆਪੇ 50 ਦੀ ਬਜਾਇਆ ਜਾ ਚ ਲਗੇ ਉਹ ਕਿੰਦਰ ਜਾਊਗਾ ਕੋਈ ਗੱਲ ਨਹੀਂ ਦਿਖਾ ਲੈ ਮਾਰੀ ਜੇ ਮੈਂ ਰੱਖੂ ਠੀਕ ਹੈ ਜੋ ਕੋਈ ਗੱਲ ਨਹੀਂ ਆਪ ਜੀ ਦਾ ਹੈਲੋ ਆ ਚੈਨਲ ਨਾਲ ਗੱਲ ਕਰੀ ਚੈਨਲ ਨਾਲ ਉਹਨਾਂ ਕਿਥੇ ਖੜੇ ਹੈਲੋ ਹਾਂਜੀ ਵੀਰੇ ਆ ਹਾਂਜੀ ਭਾਈ ਸਤਿ ਸ਼੍ਰੀ ਅਕਾਲ ਹੈਲੋ ਭਾਜੀ ਆ ਓਕੇ ਓਕੇ ਪਹਿਲੇ ਅਸੀਂ ਸੰਸਥਾ ਤੋਂ ਬੋਲਦੇ ਆਂ ਬਾਬਾ ਰਤਨਦੇਵ ਸੇਵਾ ਸੁਸਾਇਟੀ ਜ਼ਿਲ੍ਹਾ ਤਰਨਤਾਰਨ ਤੋਂ ਆ ਇਹ ਜਿਹੜਾ ਹੈਗਾ ਜੀ ਮਸਲਾ ਇਹ ਆ ਕਿ ਜਿਹੜਾ ਜੀਐਮਸੀ ਟਰੈਵਲਸ ਵਾਲਾ ਬੰਦਾ ਨਾ ਜੀ ਇਹਨੇ ਆਪਣਾ ਇੱਕ ਬੰਦਾ ਭੇਜਿਆ ਸੀਗਾ ਇਟਲੀ ਦਾ ਕਹਿ ਕੇ ਤੇ ਦੁਬਈ ਭੇਜ ਦਿੱਤਾ ਠੀਕ ਹੈ ਜੀ ਅਸੀਂ ਅੱਜ ਉਹਦੇ ਕੋਲ ਆਏ ਠੀਕ ਹੈ ਜੀ ਆ ਜਿਹਦੀ ਮੇਰੇ ਕੋਲ ਸਾਰੀ ਵੀਡੀਓਗ੍ਰਾਫੀ ਹੈਗੀ ਹੈ ਕਿ ਭਾਜੀ ਤੂੰ ਇਟਲੀ ਦਾ ਕਹਿ ਕੇ ਦੁਬਈ ਭੇਜ ਦਿੱਤਾ ਜਿਹੜਾ ਤੂੰ ਝੂਠ ਮਾਰ ਹਾਂਜੀ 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 ਜਿਹੜਾ ਉਹ ਨਹੀਂ ਹੈਗਾ ਅਮਰੁੱਤ ਸਿੰਦੂ ਆ ਮੇਰਾ ਨਾਮ ਜੀ ਜਗਜੀਤ ਸਿੰਘ ਆ ਜੀ ਐਫਐਸਸੀ ਬੈਂਕ ਲੱਗ ਕੇ ਆਇਆ ਜੀ ਐਫਐਸਸੀ ਬੈਂਕ ਆ ਜਿਹੜਾ ਹਾਂਜੀ ਲੜਕਾ ਜਿਹੜਾ ਗਿਆ ਸੀ ਉਹਦਾ ਨਾਮ ਰਮਨਦੀਪ ਸਿੰਘ ਸੀ ਆ ਉਹ ਵੀ ਨਾਲ ਆਇਆ ਜੀ ਉਹ ਮਖੂਤਾਵਾ ਮਖੂ ਦੇ ਲਾ ਕੇ ਪਿੰਡ ਵਾ ਰਸੂਲਪੁਰ ਉੱਥੋਂ ਦਾ ਵਾ ਹਾਂਜੀ ਠੀਕ ਹੈ ਜੀ ਆ ਹਾਂਜੀ ਆ ਮੇਰਾ ਨੰਬਰ ਜੀ ਨੋਟ ਕਰੋ ਜੀ ਆਪਾਂ ਅੱਜ ਗੱਲ ਕਰਾਂ ਜੋ ਤੁਹਾਡੀ ਗੱਲ ਆ ਆ ਆਪਣੀ ਭਾਜੀ ਥਾਣੇ ਗਿਆ ਆਪਣੇ ਸਿੰਘ ਗਿਆ ਥਾਣੇ ਆ ਆਉਣੇ ਆਲੇ ਆ ਹਾਂਜੀ ਆ ਦਿਖਾ ਦੇਣ ਗਏ ਆ ਪਰ ਆਲਰੇਡੀ ਆਪਣੇ ਮੰਡੀ ਪਹੁੰਚ ਗਏ ਆ ਠੀਕ ਹੈ ਠੀਕ ਹੈ ਹਾਂ ਨਹੀਂ ਭਾਜੀ ਆਪਾਂ ਤੇ ਇੱਥੇ ਧਰਨਾ ਦੇਣਾ ਬਾਹਰ ਧਰਨਾ ਦੇਣਾ ਸੀ ਬਾਹਰ ਲੈ ਕੇ ਜਾਇ ਤੇ ਪਾਤਾ ਨੰਬਰ ਪਾ ਦੋ ਸਾਡਾ ਉਹਨਾਂ ਨੂੰ ਜਾਂ ਤੇ ਉਹਦੇ ਮੈਂ ਮੈਂ ਨਾ ਜੇ ਤੇ ਆ ਚਲੋ ਠੀਕ ਹੈ ਜੇ ਦਵਾ ਦਿਓ ਇਹਦੇ ਪੈਸੇ ਚਲੋ ਵੈਲੰਟ ਗੁੱਡਾ ਸਾਨੂੰ ਕੋਈ ਚੱਕਰ ਨਹੀਂ ਆਰ ਦਰਖਾਸਤ ਮੈਂ ਨਾਲ ਦਾ ਵੀਰ ਗਿਆ ਵਾ ਉੱਥੇ ਇਹਨਾਂ ਪਾ ਜੀ ਨਾਲ ਫੋਨ ਤੇ ਵੀ ਗੱਲ ਹੋਈ ਆ ਜੋ ਖਰਚਾ ਲੱਗਾ ਚਲੋ ਸਾਤਾ ਜੀ ਚੱਲ ਚੱਲ ਕੋਈ ਗੱਲ ਨਹੀਂ ਮੈਂ ਕੋਈ ਨਹੀਂ ਲੋਣਾ ਕਿ ਰੋਲਾ ਪਾਇਆ ਨਾ ਇਦਾਂ ਕਿਦਾਂ ਮਸਲਾ ਹੱਲ ਹੋ ਜੂਗਾ ਜੋ ਸਿੱਧੇ ਰੱਬ ਹੱਥ ਨਾਲ ਪੈਸੇ ਦਿੰਦਾ ਹੀ ਨਹੀਂ ਜਦੋਂ ਕਰਾਉਂਦੇ ਪਏ ਆ ਕੋਈ ਕੰਮ ਨਹੀਂ ਹੈ ਖਾਜ ਦੇ ਨਾਲ ਸਾਡਾ ਦਿਖਾ ਦੇ ਕੇ ਮੁੰਡੇ ਆਂਡੇ ਵਾਪਸ ਮੈਨੂੰ ਚਲ ਗਾਲਾਂ ਵੀ ਕੱਢ ਦੇ ਮਾਰ ਲਓ ਮੈਨੂੰ ਕੋਈ ਟਿਕਤ ਨਹੀਂ ਹੈਗੀ ਪ੍ਰਵਾਹ ਨਹੀਂ ਕੋਈ ਤੁਸੀਂ ਮੇਰੇ ਵੱਡੇ ਹਬ ਤੇ ਤੁਸੀਂ ਸਾਡਾ ਕਾਨੂੰਨ ਹੋ ਤੁਸੀਂ ਸਾਨੂੰ ਝਟਕਲੋ ਢੜਕਲੋ ਕੋਈ ਕਹਾਣੀ ਨਹੀਂ ਪਰ ਮਸਲਾ ਇਹ ਤੁਸੀਂ ਸਾਜਾ ਸਾਥ ਦੋ ਨਾ ਝੂਠਦਾਨ ਨਾ ਦੋ ਯਾਰ ਤਨ ਮੈਂ ਕਹੀ ਜਾ ਇਹਨਾਂ ਦੀ ਜਮ ਹੈ ਮੇਰੇ ਮੇਰੇ ਦੋ ਲਿਖੇ ਅੱਛਾ ਨਾ ਤੂੰ ਤੂੰ ਕਿਰਾ ਇਹ ਮੁੜ ਕੇ ਤੂੰ ਕਹਿਣਾ ਭਾਈ ਮੇਰੇ ਕੋ ਗਲਤੀ ਹੋਈ ਮੈਂ ਅਜੇ ਵੀ ਤੈਨੂੰ ਆਪਣਾ ਵੀਰ ਸਮਝਦਾ ਹਾਂ ਅਜੇ ਵੀ ਵੀਰ ਕਿਹਨਾਂ ਇੱਕ ਮਿੰਟ ਮੇਰੀ ਗਰ ਤੂੰ ਜਿਆਦਾ ਜਿਆਦਾ ਹਾਈਪਰ ਹੋ ਗਿਆ ਜਿਆਦਾ ਹਾਈਪਰ ਹੋ ਜਾਂਦਾ ਅਜੇ ਵੀ ਕਹਿੰਦਾ ਸਾਰੇ ਬੰਦੇ ਸਾਮ ਲੱਗਣਾ ਤੂੰ ਜਵਾ ਹਾਈਪਰ ਹੋ ਗਿਆ ਮੈਂ ਮੈਂ ਜਿਹੜੀ ਗੱਲ ਕਹਿਣਾ ਹਾਈਪਰ ਮੌਦਨ ਹੁੰਨਾ ਤਦ ਮੈਂ ਕੀ ਕਰਾਂ ਵੀਰ ਦੀ ਗੱਲ ਕਰ ਤਾ ਮੈਂ ਕੀ ਕਰ ਮੈਂ ਇਕੱਲਾ ਇਕੱਲਾ ਗੱਲ ਕਰ ਲਓ ਮੈਂ ਇਕੱਲਾ ਇਕੱਲਾ ਗੱਲ ਕਰ ਲਓ ਮੈਂ ਇਕੱਲਾ ਇਕੱਲਾ ਗੱਲ ਕਰ ਲਓ ਦੇ ਨਾਲ ਸਾਡਾ ਹੋਣੀ ਕੋਈ ਰੌਲਾ ਨਹੀਂ ਮੈਂ ਮੈਂ ਤਾਂ ਹੀ ਕਹਿ ਲਿਆ ਤੂੰ ਮੇਰਾ ਵੀਰ ਹੈ ਪਰ ਤੂੰ ਜਿਆਦਾ ਹੈ ਪਰ ਉਹ ਗਿਆ ਪਰ ਭਾਈ ਮੈਂ ਉਹਦੇ ਨਾਲ ਹੁਣ ਵੀ ਨਹੀਂ ਪਰ ਬੱਤੀ ਚ ਚੰਗੇ ਨਹੀਂ ਲੱਗਦੇ ਕੋਈ ਗੱਲ ਨਹੀਂ ਆ ਕੋਈ ਗੱਲ ਨਹੀਂ ਹੋਏ ਨਾ ਉਹਨਾਂ ਦੀ ਵੀ ਡਿਊਟੀ ਆ ਜਿਹੜਾ ਕੰਮ ਹੋ ਜਾਏ ਨਾ ਕੋਈ ਗੱਲ ਨਹੀਂ ਮਸਲਾ ਹੋਣੀ ਬਹਿ ਕੇ ਮਿੱਤਰ ਨਾ ਕੋਈ ਪਤਾ ਨਹੀਂ ਪਤਾ ਹੁੰਦਾ ਕੋਈ ਮੈਨੂੰ ਨਹੀਂ ਸੁਣੋ ਕੱਦ ਆਂਟੀ ਪ੍ਰੈਸ਼ੀ ਆਂਟੀ ਹੁਣ ਦੇਖ ਲਓ ਕਿੰਨਾ ਕੰਮ ਕਰਦਾ ਉਹ ਕੋਕਾ ਹੁਣ ਇਹ ਭਾਈ ਦੀ ਗੱਲ ਆਈ ਉਹਨਾਂ ਕੀ ਕਹਿੰਦੇ ਆ ਕੀ ਕਰਨਗੇ ਉਹ ਕਹਿੰਦੇ ਕਿ ਪੁਲਿਸ ਸਟੇਸ਼ਨ ਆਜੋ ਆਪਾਂ ਬਹਿ ਕੇ ਗੱਲ ਕਰਦੇ ਮੈਂ মিডিਆ ਵੀ ਮੀਡੀਆ ਵੀ ਆ ਰਿਹਾ ਇੱਥੇ ਤੇ ਮੈਂ ਇੱਥੇ ਸਾਰੇ ਸਾਹਮਣੇ ਗੱਲ ਕਰ ਜਾਈਆ ਹਾਂ ਕੋਈ ਕੋਈ ਉਹ ਤੁਹਾਡੀ ਆਪਣੀ ਮਰਜ਼ੀ ਆ ਤੁਸੀਂ ਜਿੰਨੂੰ ਮਰਜ਼ੀ ਰਾਜੋ ਉਹ ਮੈਨੂੰ ਕੋਈ ਇਤਰਾਜ ਨਹੀਂ ਪਰ ਕਿੰਨਾ ਮੇਦੀ ਡਿਊਟੀ ਆ ਤੁਸੀਂ ਉਹਦੇ ਗੱਲ ਪਾਉਗੇ ਤੇ ਮੈਂ ਆਪਣਾ ਆਟੋਮੈਟਿਕ ਨੂੰ ਗੱਲ ਦੀ ਡਿਊਟੀ ਆ ਯਾਰ ਮੈਂ ਪਰ ਤੁਹਾਨੂੰ ਪਹਿਲਾਂ ਮੈਂ ਤੁਹਾਨੂੰ ਪਹਿਲਾਂ ਬੇਨਤੀ ਮੈਂ ਦੱਸ ਪੰਨੇ ਸਾਹਮਣੇ ਵੀ ਕਿਹਾ ਤੂੰ ਹਾਈਪਰ ਜ਼ਿਆਦਾ ਹੋ ਗਿਆ ਉਹ ਭਾਈ ਮੈਂ ਪਹਿਲਾਂ ਬੇਨਤੀ ਮੈਂ ਫੇਰ ਵੀ ਤੂੰ ਮੰਨਦਾ ਤੂੰ ਹਾਈਪਰ ਚਲੋ ਕੋਈ ਨਹੀਂ ਗੱਲ ਕਰੀ ਤੂੰ ਹਾਈਪਰ ਹੋਏ ਨਾ ਭਾਈ ਗੱਲ ਕਰਦੇ ਨਹੀਂ ਭਾਈ ਕਿਉਂ ਨਹੀਂ ਹਾਈਪਰ ਹੋਏ ਭਾਈ ਨੂੰ ਕਿਉਂ ਨਹੀਂ ਮੈਂ ਕਿਹਾ ਕਿ ਤੂੰ ਹਾਈਪਰ ਹੋ ਉਹਨੇ ਚਲੋ ਚਲੋ ਕੋਈ ਨਹੀਂ ਇਹ ਭਾਈ ਨੇ ਕਿੰਨੀ ਵਧੀਆ ਗੱਲ ਕੀਤੀ ਭਾਈ ਨੂੰ ਕਿਉਂ ਨਹੀਂ ਕਹਿੰਦਾ ਤੁਸੀਂ ਹਾਈ ਪਤਕਾ ਯਾਰ ਸਾਰੋ ਨਾ ਅਸਲ ਦੇਚ ਨਾ ਹਾਲਾਤ ਵੇਖਿਆ ਉਹਦੇ ਘਰ ਦੇ ਮੇਰਾ ਫਰਜ ਆ ਮੇਰਾ ਫਰਜ ਆ ਇਹ ਕਾ ਇਹ ਹੈ ਬਰੋ ਜੇ ਇਹ ਕੁਛੇ ਤੇ ਗਲਤ ਗੱਲ ਕਰਦੇ ਜਾਂ ਕੋਈ ਬੋਲਦੇ ਤਾਂ ਤੁਹਾਡੀ ਡਿਊਟੀ ਹੈ ਤੁਸੀਂ ਸਾਨੇ ਤੂੰ ਸੱਤ ਬੋਲੋ ਚੱਲ ਯਾਰ ਅਸ਼ਕਰ ਚੱਲ ਅਸ਼ਕਰ ਬੜੀ ਗੱਲ ਕਰ ਰਿਹਾ ਵੀ ਬਾਈ ਚਾਂਸ ਹੀ ਹੋਏ ਪਰ ਮੈਂ ਤਾਂ ਹਾਈਪਰ ਤਾਂ ਹੁਣੇ ਯਾਰ ਜਦੋਂ ਜਿਹੜੋ ਬੰਦਾ ਹੈ ਬੰਦਾ ਸੁਣਾ ਲੱਗਦਾ ਬੰਦੇ ਨੂੰ ਬੰਦੇ ਨੂੰ ਇਹ ਨਹੀਂ ਪਤਾ ਲੱਗਦਾ ਮੇਰੇ ਮੂੰਹੋਂ ਗਾਲਾਂ ਨਿਕਲੀਆਂ ਇਹ ਲੱਗਣੀਆਂ ਜਿਹੜੋ ਖਬਰਾਂ ਖਾਣਾ ਖਸ ਮੈਂ ਦੱਸੋ ਕਿੱਲੇ ਲੱਗਦਾ ਨਹੀਂ ਤੁਹਾਡੇ ਦਾ ਪ੍ਰਸ਼ਾਦ ਆਪਣਾ ਪੈਸੇ ਵੀ ਪਰਸਵੀ ਗੱਡੀ ਜੀ ਹੈ ਤੇ ਉਹ ਪਤਾ ਨਹੀਂ ਕਿੱਦੇ ਚਲੇ ਗਿਆ ਕੋਈ ਚੱਕਰੀ ਨਹੀਂ ਤੇ ਖਾਣੇ ਲੈ ਲੈਣਾ ਪਪਾ ਜੀ ਮੈਂ ਨਹੀਂ ਨਹੀਂ ਰਹਿਣ ਦੋ ਜੀ ਭਾਈ 1 ਮਿੰਟ ਕਹਿੰਦੇ 2 ਮਿੰਟ ਖबरी 2 ਮਿੰਟ 2 ਮਿੰਟ ਇੱਧਰ ਆਇਆ ਧੰਨਵਾਦ ਭਰਾ ਤੁਹਾਡਾ ਆਏ ਨਹੀਂ ਨਹੀਂ ਖਾਓ ਸਹੀ ਨਹੀਂ ਤਾਂ ਸਵਾਇਆ ਹਲੋ ਅਹ ਪਹਿਲੇ ਸਤਿ ਸ਼੍ਰੀ ਅਕਾਲ ਹਾਂ ਜੀ ਆਹ ਭਾਜੀ ਪ੍ਰੈਸ ਤੋਂ ਬੋਲਦੇ ਪ੍ਰੈਸ ਤੋਂ ਬੋਲਦੇ ਨਾ ਪ੍ਰੈਸਰ ਫੋਟਰ ਬੋਲਦੇ ਨਾ ਜੀ ਜੀ ਤੁਹਾਡਾ ਵੀ ਜੀ ਡੀ ਆਰ ਡੀ 5 ਨਿਊਜ਼ ਚੈਨਲ ਤੋਂ ਤੁਹਾਡਾ ਨੰਬਰ ਲਿਆ ਮੈਂ ਅ ਅਸਲ 'ਚ ਅਸੀਂ ਅਸੀਂ ਆ ਬਾਬਾ ਰਤਨਦੇਵ ਸੇਵਾ ਸੁਸਾਇਟੀ ਜ਼ਿਲ੍ਹਾ ਤਰਨਤਾਰਨ ਤੋਂ ਅੱਜ ਆਏ ਆ ਜਿਹੜਾ ਸੌਫੀ ਰੋਡ ਤੇ ਐਚ ਡੀ ਐਸ ਸੀ ਬੈਂਕ ਵਾ ਉਹਦੇ ਉੱਪਰ ਆ ਵਾ ਜੀ ਐਮ ਸੀ ਟ੍ਰੈਵਲ ਵਾਲਿਆਂ ਦਾ ਦਫ਼ਤਰ ਉੱਥੇ ਆਏ ਆ ਇਹਨਾਂ ਨੇ ਕੀ ਕੀਤਾ ਵਾ ਇੱਕ ਬੱਚੇ ਨੂੰ ਅ ਇਡਲੀ ਕਹਿਣ ਦਾ ਝਾਂਸਾ ਦੇ ਕੇ ਦੁਬਈ ਦੇ ਵਿੱਚ ਰਾਹ 'ਚ ਛੱਡ ਦਿੱਤਾ ਠੀਕ ਹੈ ਜੀ 50000 ਰੁਪਇਆ ਉਹਦੇ ਤੋਂ ਲੈ ਲਿਆ ਜਿੱਦੀ ਮੇਰੇ ਕੋਲ ਰਿਕਾਰਡਿੰਗ ਵੀ ਪ੍ਰੂਫ ਵੀ ਹੈਗਾ ਹੁਣ ਵੀ ਹੈਗਾ ਠੀਕ ਹੈ ਜੀ ਹੁਣ ਅੱਜ ਅਸੀਂ ਉਹਨਾਂ ਕੋਲ ਆਏ ਆ ਕਿ ਭਾਈ ਜੀ ਤੇਰੀ ਬੱਚੇ ਨੂੰ ਵਿਚਕਾਰ ਛੱਡ ਦਿੱਤਾ ਉਹਨਾਂ ਵਿਚਾਰੇ ਨੇ ਆਪਣੇ ਤਾਂ ਹੀ ਗੱਲ ਕੀਤੀ ਮੁੰਨ ਬੱਚੇ ਨੇ ਆਪਾਂ ਸੰਸਤਾ ਵਾਲੋਂ ਉਹਨੂੰ ਵਿਚਾਰ ਨੂੰ ਵਾਪਸ ਮੰਗਾ ਲਿਆ ਤਾਂ ਪਾਣੀ ਤੇ ਭੂਜਾ ਕਾ ਪੀ ਕੇ ਗੁਜ਼ਾਰਾ ਕੀਤਾ ਵਿਚਾਰੇ ਨੇ ਉੱਥੇ ਬਾਹਰ ਦਬਈ ਦੇ ਵਿੱਚ ਠੀਕ ਹੈ ਜੀ ਤੇ ਹੁਣ ਅਸੀਂ ਆਏ ਆ ਇਹਨਾਂ ਦੇ ਜਿਹੜੀ ਅਸੀਂ ਬੈਂਕ ਦੇ ਸਾਹਮਣੇ ਆ ਸੌਫਟੀ ਰੋਡ ਤੇ ਆ ਤੇ ਆਪ ਜੀ ਪ੍ਰੈਸ ਲੈ ਕੇ ਕਿਰਪਾਲਤਾ ਕਰੋ ਇੱਥੇ ਲੈ ਕੇ ਆਓ ओके हां ਉਹਨਾਂ ਕੋ ਜਰੂਰ ਆਉਣ ਇਥੇ ਠੀਕ ਹੈ ਜੀ ਇਹਨਾਂ ਦੀ ਖਬਰ ਲਾਈ ਹੈ ਆਪਾਂ ਬਹੁਤ ਸਾਰੇ ਸਾਡੇ ਕੋਲ ਆ ਗਏ ਆਪਾਂ ਬਾਬਰ ਆਪਾਂ ਨਹੀਂ ਭਾਈ ਜੀ ਸਸਤਾਵਾ ਬਾਬਰ ਰਤਨਦੇਵ ਸੇਵਾ ਸੈਟੀ ਹਰੀਕੇਪਤਨ ਤਰਨਤਨ ਜ਼ਿਲ੍ਹਾ ਆਪਾਂ ਜਿਹੜੇ ਗੁਜਰਾ ਤੋਂ ਬੰਦੇ ਬੰਦੇ ਨਹੀਂ ਛਡੋਂਦੇ ਹਾਂਜੀ ਹੁਣ ਇਥੇ ਮੌਕੇ ਤੇ ਆਏ ਆ ਹਨਾ ਜੇ ਜੇ ਮੈਂ ਨਿਕਾਲ ਦੋ ਇੱਕ ਦੋ ਜਣੇ ਉਹ ਜੱਗਰ ਨਹੀਂ ਘਾਉਂਦਾ ਉਹ ਉਹ ਪੂਰਾ ਉਹ ਪੂਰਾ ਪ੍ਰੋਪਰ ਹੈਗੀ ਮੇਰੇ ਕੋਲ ਉਹ ਪੂਰੀ ਪ੍ਰੋਪਰ ਵੀਡੀਓ ਹੈਗੀ ਮੇਰੇ ਕੋਲ ਨਹੀਂ ਕੋਈ ਗੱਲ ਤੁਹਾਡੇ ਹੀ ਪੈਸੇ ਹਾਂ ਤੁਸੀਂ ਇੱਥੇ ਲੈਓ ਪ੍ਰੋਪਰ ਵੀਡੀਓ ਹੈਗੀ ਆ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਦੀ ਪੂਰਾ ਗਰਮੋ ਗਰਮੀ ਦੀ ਵੀ ਹੈਗੀ ਆ ਇਹ ਕਹਿੰਦਾ ਮੈਂ ਪੈਸੇ ਨਹੀਂ ਦੇਣਾ ਜੋ ਮਰਜ਼ੀ ਕਰ ਲੋ ਮੰਨਿਆ ਵੀ ਬਾਹਰ ਕੱਲਿਆ ਵਾ ਨੰਬਰ ਨੋਟ ਕਰੋ ਉਹ ਤੁਸੀਂ ਰੱਖਿਆ ਕਿ ਆਪਣਾ ਪਰੇਦਰ ਖਾਂਦਾ ਇਹ ਹੋ ਜਾ ਵੀ ਟੇਕ ਹਾਂਜੀ ਇੱਕ ਮਿੰਟ ਬੱਲੇ ਤੋਂ ਆ ਆ ਇੱਕ ਮਿੰਟ ਜੀ ਬੋਲੋ ਜੀ ਨੇ ਆਪਾਂ ਪੂਰਾ ਪ੍ਰੋਗਰਾਮ ਬੀਤੀ ਆਪਣੇ ਬਾਈ ਬਰੇ ਕਰੀ ਜੂਮ ਮਾਰ ਜੇ ਅਸੀਂ ਟੈਬਲ ਤੇ ਹਲੋ ਭਾਈ ਲੈ ਕੇ ਖਾ ਲ ਤੀ ਖਾ ਲ ਆ ਹਾਂਜੀ ਠਾਨੇ 156 ਹਾਂਜੀ ਦੇ 27 350 ਤੇ ਸੇਸਾ ਦੀ ਕੀ ਉਹਨਾਂ ਨੂੰ ਮੈਂ ਕਹਾਂ ਕਿੰਨਾ ਤੋਂ ਨੰਬਰ ਲਿਆਵਾ ਨੂੰ ਲੈ ਕੇ ਪੇ ਲਗਾਵੇ ਪਰਮਜੀਤ ਸਿੰਘ ਪਹਿਰੇਦਾਰ ਖਾਲਸਾ ਤੂੰ ਓਕੇ ਓਕੇ ਪਹਿਰੇਦਾਰ ਖਾਲਸਾ ਤੂੰ ਠੀਕ ਹੈ ਜੀ ਓਕੇ ਓਕੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਆ ਇੱਧਰ ਆਉ ਨਾਲ ਆਓ ਸਾਥੀਓ ਮੈਂ ਇਹਦੀ ਰਿਪੋਰਟ ਲਿਖਾਉਣਾ ਇੱਥੋਂ ਦਾ ਜਿਹੜਾ ਲੋਕਲ ਥਾਣਾ ਅਮਰੀਕਸਰ ਦਾ 100 ਫੁੱਟੀ ਰੋਡ ਤੇ ਮੈਂ ਉਸਦੇ ਥਾਣੇ ਦੇ ਵਿੱਚ ਗਿਆ ਤੇ ਬੜੀ ਹੈਰਾਨੀ ਦੀ ਗੱਲ ਤੇ ਫਿਰ ਵੀ ਮੇਰੀ ਕਿਸੇ ਨੇ ਸਾਰ ਨਹੀਂ ਲਈ ਮੈਂ ਵੀਰੋ ਮੁੰਚੀ ਸਾਹਿਬ ਕੋਲ ਗਿਆ ਮੁੰਚੀ ਕਹਿੰਦਾ ਫਲਾਣੇ ਐਸਐਸਈ ਕੋਲ ਚੜੇ ਜਾ ਉਹ ਉਹ ਅੱਗੋ ਕਹਿੰਦਾ ਤੂੰ ਟਮਕਾਨੇ ਐਸਐਸਈ ਕੋਲ ਚੜੇ ਜਾ ਤੇ ਵੀਰੋ ਕਿਸੇ ਨੇ ਮੇਰੀ ਰਿਪੋਰਟ ਨਹੀਂ ਸੁਣੀ ਤੇ ਜਿਹੜੀ ਇੱਥੋਂ ਦੀ ਲੋਕਲ ਐਮਐਲਏ ਜੀਵਨਜੋਤ ਕੌਰ ਮੈਂ ਉਸ ਨੂੰ ਕਹਿਣਾ ਚਾਹਣਾ ਆਹ ਬੰਦਿਆਂ ਦੀ ਤਾਂ ਸਰਕਾਰ ਰਹੀ ਨਹੀਂ ਤੁਸੀਂ ਕਿਉਂ ਨਹੀਂ ਸਾਡੀ ਗੱਲ ਸੁਣੀ ਕਿਉਂ ਇਹਨਾਂ ਜਾਲੀ ਬਰੌਡ ਏਜੰਟਾਂ ਦੇ ਨਾਲ ਰਲਿਓ ਤੇ ਮੈਂ ਭਗਵੰਤ ਮਾਨ ਨੂੰ ਬੇਨਤੀ ਕਰਨਾ ਚਾਹਣਾ ਮਾਨਸਾ ਨੂੰ ਬੇਨਤੀ ਕਰਨਾ ਚਾਹਣਾ ਕਿ ਜਿਹੜਾ ਤੁਸੀਂ ਪਿਛਲੇ ਦਿਨੀ ਭਾਨੇ ਸਿੱਧੂ ਤੇ ਕਿਹਾ ਸੀ ਵੀ ਉਹ ਉਹ ਲੜਬਾਜੀ ਕਰਦਾ ਅਸੀਂ ਵੀਰੋ ਜਥੇਬੰਦੀ ਹੱਥ ਜੋੜ ਕੇ ਬੜੇ ਸ਼ਾਂਤਮਈ ਤਰੀਕੇ ਨਾਲ ਥਾਣੇ ਗਏ ਸੀ ਰਿਪੋਰਟ ਲਿਖਾਉਣ ਵੀ ਭਾਈ ਸਾਡੀ ਗੱਲ ਸੁਣੀ ਜਾਵੇ ਪਰ ਵੀਰੋ ਥਾਣੇ ਵਾਲਿਆਂ ਸਾਡੀ ਰਿਪੋਰਟ ਨਹੀਂ ਸੁਣੀ ਕਿ ਵੱਧ ਤੋਂ ਵੱਧ 100 ਫੁੱਟੀ ਰੋਡ ਆ ਐਚ ਡੀ ਐਫ ਸੀ ਬੈਂਕ ਦੇ ਉੱਤੇ ਜੀ ਐਮ ਸੀ ਟਰੈਵਲਸ ਇਹਨਾਂ ਦਾ ਸੈਂਟਰ ਆ ਸੋ ਵੱਧ ਤੋਂ ਵੱਧ ਸੰਗਤ ਇੱਥੇ ਪਹੁੰਚੋ ਜੋ ਅੱਜ ਮਰਨ ਨਾਲ ਹੋਇਆ ਵੀਰੋ ਇਹ ਕੱਲ ਨੂੰ ਕਿਸੇ ਨਾਲ ਵੀ ਹੋ ਸਕਦਾ ਸੋ ਵੱਧ ਤੋਂ ਵੱਧ ਸੰਗਤ ਪਹੁੰਚੋ ਤੇ ਇਸ ਹੰਕਾਰੀ ਏਜੰਟ ਦਾ ਪਹੰਕਾਰ ਤੋੜਨਾ ਹੈ ਕਿਸਾਨ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ ਇਹ ਜੀਐਮਸੀ ਟਰੈਵਲ ਏਜੰਟ ਮੁਬਾਰਕ ਜੀਐਮਸੀ ਟਰੈਵਲ ਏਜੰਟ ਜਿੰਦਾਬਾਦ ਜੀਐਮਸੀ ਟਰੈਵਲ ਏਜੰਟ ਮੁਬਾਰਕ ਜਿੰਦਾਬਾਦ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਭਾਈਓ ਵੀਰ ਬੈਠੋ ਕੋਈ ਬੈਠੋ ਭਾਈਓ ਬੈਠੋ ਯਾਰ ਬੈਠੋ ਭਾਈਓ ਬੈਠੋ ਭਾਈਓ ਭਾਈਓ 1000 ਰੁਪਏ ਭਾਜੀ ਇੱਕੋ ਮਿੰਟ ਭਾਜੀ ਮੈਂ ਆਪਾਂ ਆਹ ਤਾਂ ਕਿ ਕੋਈ ਗੱਲ ਨਹੀਂ ਕੋਈ ਆ ਗੁਰਿਆ ਫੜ ਇਹਨੂੰ ਦੇ ਦੇ ਮੇਰੇ ਭਾਈ ਆ ਮੇਰੇ ਬਾਹਰ ਆ ਗਿਆ ਫੜ ਲਾ ਜਨ ਹੁਣ ਦਿਖਾਈ ਹੈ ਅੱਜ ਬਣਾਉਂਦਾ ਵੀਰ ਅੱਜ ਬਣਾ ਦੇ ਮੇਰੇ ਕੈਮਰਾ ਤੇ ਮਾਈਕ ਇਥੇ ਆ ਵੀ ਕਾ ਬੋਲੇ ਕੋਰ ਹਾਤ ਸਾਥ ਸ੍ਰੀ ਅਕਾਲ ਆ ਫੋਨ ਫੜ ਕੱਲ ਸੁਣ ਜੀ ਪ੍ਰਧਾਨ ਜੀ ਪ੍ਰਧਾਨ ਜੀ ਤੁਹਾਨੂੰ ਮੈਂ ਤਾਂ ਖੋਹ ਕਹਿੰਦਾ ਐ ਸੈਜੋ ਸੈਜੋ ਸਾਹਿਬ ਨਹੀਂ ਹੈਗੇ ਅਸੀ ਸਾਹਿਬ ਹੈਗੇ ਨੇ ਚਲੋ ਮੈਂ ਲਿਖਾ ਦੇਣਾ ਜੀ ਆਵੇ ਮੈਂ ਲਾਈਵ ਕੀਤਾ ਆਪਣੇ ਪੇਜ ਤੋਂ ਜੱਦਬੰਦੀ ਦੇ ਪੇਜ ਤੋਂ ਤੇ ਮੈਂ ਲਿਖਾਣਾ ਜੀ ਦਰਖਾਸਤ ਕੋਈ ਗੱਲ ਨਹੀਂ ਕਰਦੇ ਆਪਾਂ ਗੱਲ 85 ਗੱਲ ਭਾਜੀ ਇੱਕ ਦਵਾਓ ਇਹਨਾਂ ਦੇ ਬੱਚਿਆਂ ਦਾ ਹੱਕ ਦਰਖਾਸਤ ਨਹੀਂ ਬੁਲਾ ਲੈਣੇ ਇਹਨੂੰ ਜਿਹਦਾ ਵੀ ਹੋਵੇਗਾ ਜੀ ਹਾਂਜੀ ਆਪਾਂ ਦੇਖ ਲੈਣਾ ਠੀਕ ਹੈ ਜੀ ਕਿਉਂਕਿ ਅਸੀਂ ਹੁਣ ਗਏ ਸੀ ਕਿ ਕੰਪਲੇਂਟ ਲਿਖਣ ਗਏ ਸੀ ਕਿ ਸਾਡੇ ਕਿਸੇ ਨੇ ਕੰਪਲੇਟ ਹੀ ਨਹੀਂ ਲਿਖੀ ਠੀਕ ਹੈ ਜੀ ਜੀ ਭਾਈ ਮੇਰੇ ਕੋ ਉੱਠ ਕੇ ਬਹਿ ਕੇ ਉੱਠ ਕੇ ਮੇਰੇ ਕੋ ਆਏ ਮੈਂ ਕੰਪਲੇਨ ਲਿਖਾਉ ਹਾਂਜੀ ਠੀਕ ਹੈ ਜੀ ਇਹ ਉਥੋਂ ਆ ਗਏ ਓਕੇ ਮੈਂ ਦੁਬਾਰਾ ਆਗਾ ਓਕੇ ਆ ਚਾਹਤ ਆਵਜੀ ਦੀ ਫੋਨ ਤੇ ਵੀ ਗੱਲ ਹੋਈ ਚੁੱਕੀ ਹੈ ਨਾ ਠੀਕ ਹੈ ਜੀ ਆਪਣਾ ਬਲੋਗ ਪੇਜ ਤੋਂ ਲਿਖਾ ਦਿਓ ਕੰਪਲੇਨ ਲਿਖਾ ਦਿਓ ਹਾਂਜੀ ਕੋਈ ਗੱਲ ਨਹੀਂ ਬੁਲਾ ਲੈਣਗੇ ਹਾਂ ਠੀਕ ਹੈ ਜੀ ਕਿਉਂਕਿ ਇਹਨਾਂ ਨੇ ਮੰਨਿਆ ਵੀ ਹੈ ਕਿ 50000 ਰੁਪਏ ਸੀ ਲਿਆ ਆਪਾਂ ਆਪਾਂ ਕਾਨੂੰਨ ਤੋਂ ਬਾਹਰ ਨਹੀਂ ਜਾ ਰਹੇ ਉਹ ਵੀ ਤਰਖਾਸ਼ ਤੁਹਾਡਾ ਮੈਕਸਾ ਲਿਖਾ ਦੋ ਠੀਕ ਹੈ ਸੱਚ ਹੈ ਅਈ ਬਲਾ ਕੇ ਤੁਹਾਡਾ ਹੱਕ ਰਸੀ ਹੋਊਗਾ ਸੱਚ ਹੈ ਜੀ ਸੱਚ ਹੈ ਤੁਸੀਂ ਵੀ ਤੁਹਾਨੂੰ ਦਿਖਾ ਦੋ ਮੂਸ਼ੀ ਮੈਂ ਕਿਤੇ ਹੋਰ ਮੋਕੇ ਤੇ ਵੀ ਦੇਖਣ ਜਾਣਾ ਓਕੇ ਤੁਹਾਨੂੰ ਦਿਖਾ ਦਾਂ 15 ਮੀਟਰ ਹੈ ਕਿਉਂਕਿ ਸਰ ਫਿਰ ਨਹੀਂ ਤੇ ਆਵੇਂ ਹਨਾ ਇਹ ਸਾਡਾ ਦੁਸ਼ਮਣ ਨਹੀਂ ਆ ਸਾਡਾ ਭਰਾ ਵਾ ਮੈਂ ਇਧਰ ਪਹਿਲਾਂ ਹੀ ਕਹਿਣ ਡਿਆ ਵਾ ਪਰ ਜੋ ਇਹਦਾ ਵਿਚਾਰੇ ਦਾ ਲੈਣ ਦੇਣਾ ਇਹ ਉਹ ਆਪਾਂ ਇਹਨੂੰ ਦਵਾਈਏ ਨੂੰ ਠੀਕ ਹੈ ਜੀ ਜੋ ਮੀਟਰ ਹੈਗਾ ਤੁਸੀਂ ਲਿਖ ਕੇ ਦੇ ਦਿਓ ਸਰ ਬਿਲਕੁਲ ਜੀ ਅਸੀਂ ਲਿਖ ਕੇ ਦੇਨੇ ਆ ਜਨਾਬ ਪਰ ਇੱਕ ਬੇਨਤੀ ਤੁਹਾਡੇ ਅੱਗੇ ਹੱਥ ਜੁੜ ਕੇ ਤੁਸੀਂ ਸਾਡੇ ਹੀ ਭਰਾ ਹੋ ਸਰ ਇਹ ਪਬਲਿਕ ਸਰਵੈਂਟ ਕੋਈ ਗੱਲ ਨਹੀਂ ਕੋਈ ਗੱਲ ਕੋਈ ਗੱਲ ਇਹ ਕਹਿੰਦਾ ਜਰਾ ਅਪਾ ਚੱਲ ਜਾਨੇ ਨੇ ਧੰਨਵਾਦ ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਥੈਂਕ ਯੂ ਅਪਾ ਦਰਖਾਸਤ ਦੇਣਗੇ ਪਰ ਹਾਂ ਦਰਖਾਸਤ ਉਹ ਤੇ ਨਹੀਂ ਨਾ ਮੈਂ ਕੋਈ ਬੋਕਰੀ ਆਏ ਰਹੀ ਸੀ ਆਪਣੇ ਨੂੰ ਦਫਾ ਲਿਖ ਨਹੀਂ ਗਏ ਮੈਂ ਕੁਛ ਐਕ ਨਹੀਂ ਹੈ ਕਿ ਉੱਥੇ ਜਾਂ ਤੇ ਲਿਖੀ ਜਾਂਦੀ ਆ ਹਰ ਨੂੰ ਚਲੋ ਕੋਈ ਗੱਲ ਨਹੀਂ ਆ ਦਰਖਾਸਤ ਲਿਖ ਕੇ ਦੇਉਂਦੇ ਹਾਂ ਹਾਂ ਤੁਸੀਂ ਲਿਖਦੇ ਲਿਖ ਲਓ ਤੇ ਠੀਕ ਹੈ ਨਹੀਂ ਤੇ ਮੁਸ਼ੀ ਲੈ ਦੂੰਗਾ ਹਾਂਜੀ ਕੋਈ ਗੱਲ ਨਹੀਂ ਲਿਖ ਲੈਨੇ ਸਰ ਆਪ ਲੈ ਲੈਨੇ ਬਹੁਤ ਬਹੁਤ ਥੈਂਕ ਯੂ ਧੰਨਵਾਦ ਸਰ ਤੁਹਾਡਾ ਠੀਕ ਹੈ ਧੰਨਵਾਦ ਹਾਂ ਪਰ ਉਹ ਮਸਲਾ ਅਲੱਗ ਮੈਨੂੰ ਦਿਖਾ ਦੇ ਦੇਖੋ ਨਾ ਬੱਚਿਆਂ ਦੇ ਪੈਸੇ ਵਿਆਜ ਚੁੱਕ ਕੇ ਜਾਂਦੇ ਆ ਤੇ ਕਿੱਦਾਂ ਗੱਲ ਕਰੀਏ ਕਿਉਂਕਿ ਸਰ ਜੇ ਤੇ ਸਾਡਾ ਮਸਲਾ ਨਹੀਂ ਹੱਲ ਹੋਇਆ ਫਿਰ ਐਵੇਂ ਚੰਗੇ ਨਹੀਂ ਲੱਗਦਾ ਅਸੀਂ ਇੱਥੇ ਦਰਿਆ ਉਸ਼ਾ ਕੇ ਬਹਿ ਜਾਣ ਕੋਈ ਮਸਲਾ ਹੈ ਕਹਿੰਦਾ ਹੈਗਾ ਜਿਹੜਾ ਨਹੀਂ ਹੱਲਣਾ ਹੋਵੇ ਨਹੀਂ ਸਹੀ ਗੱਲ ਨਹੀਂ ਹੈਗਾ ਜੀ ਨਹੀਂ ਆਏਗਾ ਹੋ ਜਾਏਗਾ ਕੋਈ ਗੱਲ ਚਲੋ ਧੰਨਵਾਦ ਜੀ ਥੈਂਕ ਯੂ ਤੁਹਾਡਾ ਚਲੋ ਸਰ ਚਲ ਜੀ ਚੰਗਾ ਦਾ ਭਰਾਵਾ ਧੰਨਵਾਦ ਤੇਰਾ ਵੀ ਹਾਂ ਕਿਤੇ ਦਿੰਦਾ ਕੋਈ ਆਪਣੇ ਹਾਂਜੀ ਇਦਨ ਬੁਲਾਇਆ ਹਾਂ ਆਪਾਂ ਹੁਣੇ ਚਲੀਏ ਪੁਲਿਸ ਸਟੇਸ਼ਨੋਂ ਨਹੀਂ ਚਲੀਏ ਹਾਂ ਕੋਈ ਗੱ ਆ ਚੁੱਕ ਲੋ ਦਰੀਆਂ ਆ ਅਸੀਂ ਹੁਣ ਪ੍ਰਸ਼ਾਸਨ ਦੇ ਕਹਿਣ ਦੇ ਉਤੇ ਆ ਦਰਖਾਸਤ ਦੇਣ ਚੱਲੇ ਆ ਜੇਕਰ ਪੈਸੇ ਵਾਪਸ ਹੁੰਦੇ ਆ ਤੇ ਵੈਲੰਟ ਗੁੱਡਾ ਜੇ ਵਾਪਸ ਨਹੀਂ ਹੁੰਦੇ ਤੇ ਫਿਰ ਸੰਭਵ ਜੀ ਅਸੀਂ ਆਪਣਾ ਧਰਨਾ ਇਦਾਂ ਹੀ ਜਾਰੀ ਰੱਖਾਂਗੇ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜੀ ਮੇਰਾ ਤਮੰਨਾ ਪੂਰੀ ਹੋ ਗਈ ਮੇਰਾ ਉਹ ਨਹੀਂ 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 ਭਰਾਵਾ ਨਹੀਂ Obratu ਮੈਂ ਮਵਾਲਾ ਤੇ ਵੀ ਨਾ ਇਹ ਵੀਡੀਓ ਤੁਹਾਡੀਆਂ ਨੇ ਅੱਜ ਮੈਂ ਕਿਤੇ ਵੀ ਅੱਜ ਕਿਤੇ ਮਿਲਿਆ ਇੱਕ ਮਿੰਟ ਇੱਕ ਲਾਈਵ ਵੀਡੀਓ ਕਿਤੇ ਚੱਲਣ ਦੀ ਦਵਾ ਦਿਓ ਤੇ ਤੁਹਾਡਾ ਇਨਸਾਫ ਤੁਹਾਨੂੰ ਇਹ ਇਨਸਾਫ ਦਿਵਾਵਾਂਗੇ ਬਰਖਾਸ ਦੋ ਅਹੀਂ ਜੋ ਵੀ ਅਸਲੀਅਤ ਹੈ ਜੀ ਜੋ ਸਾਹਿਬ ਆ ਮਿਲੂਗਾ ਜੀ ਸੱਚ ਹੈ ਜੀ ਧੰਨਵਾਦ ਬਹੁਤ ਬਹੁਤ ਥੈਂਕ ਯੂ ਧੰਨਵਾਦ ਬਰਖਾਸ ਦੇਖੋ ਟਾਈਮ ਤੁਹਾਨੂੰ ਦਿਖਾਏ ਤੁਸੀਂ ਦੱਸ ਦਿਓ ਜੀ ਸਾਹਿਬ ਹਾਂ ਸਰ ਇਦਾਂ ਆਪਾਂ ਕਹਿੰਦੇ ਕੱਲ ਦਾ ਦਿਨ ਦੇ ਦਿਓ ਆ ਕੱਲ ਇੱਕ ਹੋਰ ਸਾਡਾ ਜੀਰੇ ਚੇਤਰਾ ਹੈ ਨਾ ਸੰਡੇ ਨੂੰ ਆਜੋ ਹਾਂ ਸੰਡੇ ਦਾ ਰੱਖੋ ਠੀਕ ਹੈ ਸੰਡੇ ਦਾ ਟਾਈਮ ਦੱਸ ਦਿਓ ਮਿਲੂ ਘੜਾਗਾ ਮੈਂ ਹਾਂ ਸੰਡੇ ਸਰ ਜਿਹੜਾ ਟਾਈਮ ਤੁਹਾਨੂੰ ਸਹੀ ਲੱਗਦਾ ਆਪਦੀ ਨੰਬਰ ਦੇ ਦਿਓ ਹਾਂ ਸਰ ਕੋਈ ਗੱਲ ਦਾ ਮਤਲਬ ਹੈ ਹਾਂ ਕੋਈ ਗੱਲ ਨਹੀਂ ਲੈ ਕੇ ਆ ਉਹ ਲੈ ਕੇ ਆ ਲੈ ਕੇ ਆ ਤੂੰ ਲੈ ਕੇ ਆਇਆ ਹੈ ਇੱਕ ਵਾਰ ਕੋਈ ਗੱਲ ਨਹੀਂ ਸਰ ਕੋਈ ਗੱਲ ਨਹੀਂ ਆ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਸਰ 22 ਤਰੀਕ ਹੈਗੀ ਹੈ ਹੋਲੀਆਂ ਕਿ ਨਹੀਂ ਲੰਬਾ 22 ਨੂੰ ਨਾ ਬਸੰਤਾ ਨੇ ਵੀ ਜਾਣਾ ਅੱਜ ਤਾਂ ਦਹੀਂ ਮੰਗਲਵਾਰ ਤੋਂ ਬਾਅਦ ਆ ਗਿਆ ਕੋਈ ਗੱਲ ਨਹੀਂ ਸਰ ਗਿੱਦਾਂ ਤੁਹਾਨੂੰ ਫੇਲਾਦਾ ਕੋਈ ਗੱਲ ਨਹੀਂ ਹੋਲੀਆਂ ਕਾਢ ਹੀ ਲਵਾਂ ਸਰ ਫੋਲਾ ਮਲੇ ਤੋਂ ਅਗਲੇ ਦਿਨ ਦਾ ਰੱਖ ਲੈਨੇ ਆ ਕੁੜੀਆਂ ਨੰਗਾ ਆ ਕੇ ਆ ਜੋ ਸਾਤ ਹੈ ਜੀ ਆਪਾਂ ਇਦਾਂ ਕਰੀਏ ਆ ਬੁੱਧਵਾਰ ਦਾ ਸਮਾਂ ਰੱਖ ਲੈਨੇ ਆ ਨਹੀਂ ਬੁੱਧਵਾਰ ਦਾ ਰੱਖ ਲਓ ਬੁੱਧਵਾਰ ਦਾ ਢਾਨਾ ਹੀ ਠੀਕ ਹੈ ਸਰ ਦਾ ਪਤਾ ਹੈ ਨੰਬਰ ਦੱਸੋ ਜੀ ਆਪ ਦਾ ਜਨਾਬ ਡਬਲ ਇਹ ਹਾਂਜੀ ਇਹ ਨਾਮ ਆਪ ਜੀ ਅਸੀਂ ਮਨੀਸ਼ ਕੁਮਾਰ ਕਾ ਜੀ ਸਰ ਮੈਂ ਆ ਬੰਰੀ ਸਰ ਲਿਖ ਲੈਨੇ ਆਂ ਜੀ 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 ਲੇ ਲ ਚੱਲ ਕੋਈ ਅਲਿ ਜਿਦਾ ਬੰਦੇ ਕੀ ਮਾਉਡ ਦਿੱਤੀ ਆ ਕਿੱਦਾਂ ਦਿੱਤੀ ਆ ਬੈਂਕਪ੍ਰੋ ਦਿੱਤੀ ਆ ਹਾਂ ਜੀ ਬੈਂਕਪ੍ਰੋ ਹਾਂ ਸਟੇਟਮੈਂਟ ਕਿਹੜੇ ਬੈਂਕ ਦੇ ਦਿੱਤਾ ਉਹ ਖਾਤਾ ਨੰਬਰ ਕੀ ਜੀ ਜਨਾਬ ਸਾਰਾ ਕੁਝ ਹੀ ਗੱਲ ਤਾਂ ਸੁੰਨ ਲਾ ਯਾਰ ਕਿੰਨੇ ਪੈਸੇ ਦਿੱਤੇ ਆ ਕਿਤਕ ਦਾ ਦਿੱਤੇ ਆ ਸਾਈਟ ਤੇ ਡੀਟੇਲ ਦੇਣੀ ਆ ਕਿੱਥੇ ਕਿਤੇ ਗਿਆ ਕੀ ਕੀ ਹੋਇਆ ਹਾਂ ਜੀ ਠੀਕ ਆ ਸਰ ਠੀਕ ਆ ਸਰ A to Z ਠੀਕ ਆ ਜੀ ਤਾ ਸਾਰਾ ਵਈ ਪੁੱਜੀ ਸੀ ਆ ਪਾ ਠੀਕ ਹੈ ਸੀਰੀਅਲ ਵਾਈਜ਼ ਸੀ ਵੀ ਭੇਜਿਆ ਕਿਤੇ ਸਿੱਕੇ ਦਾ ਬੜਾ ਇਹ ਵੀ ਗੱਲ ਨਹੀਂ ਉਹ ਕਹਿੰਦੇ ਆ ਕਿ ਉਹਨਾਂ ਨੇ ਜਾਣਾ ਕੋਈ ਗੱਲ ਨਹੀਂ ਆ ਜੋ ਵੀ ਗੱਲ ਆ ਚਾਰ ਬੰਦੇ ਦੇ ਪੈਸੇ ਆ ਇੱਕ ਆਦ ਪੈਸੇ ਇੱਕ ਹੀ ਆਇਆ ਭਾਜੀ ਇੱਥੇ ਕੀ ਆਇਆ ਇਹਨਾਂ ਨੇ ਉਹਨਾਂ ਨੂੰ ਕੰਮ ਚਲਵਾਇਆ ਇਹ ਵੀ ਲਿਖਣਾ ਕਿਤੇ ਤਰੂ ਤੁਸੀਂ ਇਹਨਾਂ ਕਨੈਕਟ ਹੋ ਜੀ ਸਾਰਾ ਇਹ ਬੰਦੇ ਕੋਈ ਗੱਲ ਕੈਮ ਕਰਾ ਕੇ ਨਹੀਂ ਹੁੰਦੇ ਦੋ ਸਾਰਾ ਕੁਝ ਦੇ ਦੋ ਭਾਵੇਂ ਸਾਰਾ ਕੁਝ ਉਹ ਬੰਦੇ ਦੀ ਭਾਜੀ ਉਹ ਬੰਦੇ ਦੀ ਮਾਰੀ ਕਦਾ ਰੁਕੀਆਂ ਵਾ ਇਹ ਕਿਤੋਂ ਬੰਦੇ ਨੇ ਮੈਂ ਕਿੰਨੀ ਵਾਰੀ ਆਇਆ ਹਾਂ ਮੈਂ ਕਹਿੰਦਾ ਤੁਸੀਂ ਟਾਈਪ ਕਰਾ ਕੇ ਗਲਤ ਦਿਖਾ ਦਿਓ ਸਾਰੀ ਜੋ ਤੁਹਾਡਾ ਹੈਗਾ ਬਿੱਲ ਬਹੁਤ ਬਹੁਤ ਥੈਂਕ ਯੂ ਸਾਡਾ ਮੇਰੇ ਅੱਗੇ ਘਰ ਘਰ ਘੜਦੇ ਆ ਤੇ ਜਿੰਨੇ ਪੈਸੇ ਮੈਂ ਖਾਂਦੇ ਹਾਂ ਤੇ ਮੈਂ ਸਾਰੇ ਵਾਪਸ ਕਰਦੇ ਹਾਂ ਮੀ ਜੀ ਮੈਂ ਕਹਿੰਦਾ ਜਿਹੜਾ ਤੁਹਾਨੂੰ ਉਹ ਵੀ ਹੈਗਾ A to Z ਲੈ ਕੇ ਸਾਰਾ ਤੁਸੀਂ ਮੁੰਤਖਾਸ ਵਿੱਚ ਲਿਖਾ ਕੇ ਦਿਖਾ ਦੇ ਦਿਓ ਨਹੀਂ ਸਾਰਾ ਚਲੋ ਲਾਈਵ ਬਹੁਤ ਵੀਰਾਂ ਜਦੋਂ ਤੁਸੀਂ ਆਪਣੇ ਧੀਆਂ ਭੈਣਾਂ ਨੂੰ ਉਤ ਡਾਉਂਦੇ ਜਦੋਂ ਆਪਾਂ ਬਹੁਤ ਸਾਰੀਆਂ ਵੀਡੀਓ ਤੁਹਾਡੇ ਦੇਖ ਕੇ ਬਣ ਰਹੀਆਂ ਹਾਂਜੀ ਹਾਂਜੀ ਉਹਨਾਂ ਨਾਲ ਨਾ ਇਹ ਵਦ ਕੇ ਹੈ ਦਲਦਲ ਚ ਬੜਾ ਫਸਿਆ ਹੋ ਨੱਚੇ ਦੀ ਕਿ ਇਤਨਾ ਖੜਾਓ ਤੂੰ ਮੇਰਾ ਪੁੱਤ ਇਦਾਂ ਕਰ ਹਾਂਜੀ ਆ ਤੂੰ ਮੇਰੇ ਨਾਲ ਆ ਜਾ ਹਾਂਜੀ ਮੇਰੇ ਨਾਲ ਸੇਵਾ ਚ ਰਿਹਾ ਕਰੋ ਹਾਂਜੀ ਹਾਂਜੀ ਠੀਕ ਹੈ ਜੀ ਜੋ ਦਵਾਈ ਬੂਟੀ ਤੈਨੂੰ ਚਾਹੀਦੀ ਆ ਹਾਂਜੀ ਮੈਂ ਤਾਂ ਬਹੁਤ ਵੀਡੀਓ ਬਹੁਤ ਜਿਆਦੀਆਂ ਜਿਹੜੀਆਂ ਲੋਕ ਬੇ ਕੁੜੀ ਨੂੰ ਕੁੜੀ ਨੇ ਨਹੀਂ ਘਲਿਆ ਗਾੜੀ ਕੁੜੀ ਤੂੰ ਆਪਣਾ ਮਨ ਬਣਾ ਮਨ ਤੂੰ ਬਣਾ ਹੀ ਜਾ ਜੇ ਤੂੰ ਮਨ ਬਣਾਇਆ ਤੇ ਤੁਹਾਡੇ ਦਰਸ਼ਨ ਕਰਨੇ ਮੇਰੇ ਪ੍ਰਮਾਤਮਾ ਨੇ ਅੱਜ ਮਿਲਾਤਾ ਮੈਂ ਬਹੁਤ ਖੁਸ਼ ਹਾਂ ਬਹੁਤ ਜ਼ਿਆਦਾ ਟੈਨਸ਼ਨ ਨਾ ਲੈ ਤੂੰ ਮੇਰਾ ਭਰਾ ਇਦਾਂ ਕਰ ਮੇਰੀ ਗੱਲ ਸੁਣ ਆਪਣਾ ਵੀਰੇ ਮੇਰੀ ਗੱਲ ਮੇਰੀ ਗੱਲ ਸੁਣ ਤੈਨੂੰ ਦਵਾਈ ਵੀ ਦਵਾਵਾਂਗੇ ਤੈਨੂੰ ਖਾਣਾ ਵੀ ਦਵਾਵਾਂਗੇ ਠੀਕ ਹੈ ਜੀ ਤੂੰ ਆਪਣਾ ਮਨ ਬਣਾ ਲੈ ਚ ਹੁਣੇ ਮੇਰੇ ਨਾਲ ਜਾਣਾ ਹੁਣੇ ਚੱਲ ਜਾ ਆਪਣਾ ਪਿੰਡ ਮਰਹਾਣਾ ਜ਼ਿਲ੍ਹਾ ਤਰਨਤਾਰਨ ਜਦੋਂ ਤੂੰ ਮੇਰੇ ਮੈਂ ਮੇਰਾ ਨੰਬਰ ਲਿਖ ਲੈ ਜਦੋਂ ਤੂੰ ਮੈਂ ਨੰਬਰ ਦੇ ਦੇ ਤੈਨੂੰ ਵੀਰ ਘਰ ਜਾ ਕੇ ਆਪਣੇ ਲੈ ਲੂ ਪਿੰਨਾ ਖਣਾ ਪੈਣਾ ਹੈ ਉੱਥੋਂ ਲੈ ਕਾਗਜ਼ ਕੱਢ ਕੇ ਲੈ ਕੋਈ ਗੱਡੀ ਤੋਂ ਠੀਕ ਹੈ ਤੇ ਮੇਰਾ ਵੀਰ ਤੇਰਾ ਜੋ ਵੀ ਤੂੰ ਨਸ਼ਾ ਕਰਦਾ ਹਣਾ ਉਹ ਤੂੰ ਆਪਣਾ ਮੰਨ ਬਣਾ ਤੇਰੀ ਖਰਾਕ ਤੇਰੀ ਦਵਾਈ ਬੂਟੀ ਉਹ ਆਪਾਂ ਸੇਵਾ ਕਰਵਾਉਂਦੇ ਜਿੰਨੀਆਂ ਦਿਹਾੜੀਆਂ ਨਾਲ ਮੇਰਾ ਕਿਹੜਾ ਪਿੰਡ ਆਪਣਾ ਮੇਰਾ ਪਿੰਡ ਜਿਹੜਾ ਮੈਥੇ ਲੱਗਿਆ ਹੈ ਜੀ ਅੱਛਾ ਆ ਵੀਰ ਨਸ਼ਾ ਕਹਿੰਦਾ ਮੈਂ ਛੱਡਣਾ ਮੈਥੇ ਲੱਗਿਆ ਹੈ ਕੰਮ ਕਰਨ ਮੈਥੇ ਜਾਣਾ ਨਹੀਂ ਨਹੀਂ ਜਾਣਾ ਨਹੀਂ ਇੱਥੇ ਕਦੀ ਕਿਤੇ ਜਾਣਾ ਕਦੀ ਕਿਤੇ ਸੌਂ ਜਾਣਾ ਤੂੰ ਮੇਰਾ ਬੁੱਤ ਮੇਰਾ ਵੀਰ ਇਹਦੇ ਨਾਲ ਹੀ ਰੱਖੋ ਨਾਲ ਹੀ ਲੈ ਗਏ ਹੱਜਾ ਰਿਹਾ ਭਾਈ ਇਹ ਨਹੀਂ ਆਪਣੇ ਨਾਲ ਚੱਲ ਇਹ ਭਾਈ ਜਿਹੜਾ ਨਾਲ ਆ ਮੇਰਾ ਨੰਬਰ ਹੀ ਮੈਂ ਤੁਹਾਨੂੰ ਆਪਣਾ ਪਰਸਨਲ ਨੰਬਰ ਦੇਣ ਠੀਕ ਆ ਜਦੋਂ ਮਰਜ਼ੀ ਮੈਨੂੰ ਫੋਨ ਲਾ ਦੀ ਮੈਂ ਅੰਮ੍ਰਿਤਸਰ ਵੀ ਆਉਂਦਾ ਰਿਹਾ ਨਾ ਠੀਕ ਆ ਮੈਂ ਅੰਮ੍ਰਿਤਸਰੋਂ ਵੀ ਤੈਨੂੰ ਲੈ ਜਾਊਗਾ ਬਹੁਤੀ ਗੱਲ ਆ ਆਪਣਾ ਪਿੰਡ ਮਰਹਾਣਾ ਹੀ ਠੀਕ ਆ ਮੈਨੂੰ ਬਹੁਤ ਵਧੀਆ ਲੱਗਿਆ ਭਰਾ ਤੁਹਾਨੂੰ ਮਿਲ ਗਏ ਨਹੀਂ ਮੈਂ ਭਾਜੀ ਮੈਂ ਨਹੀਂ ਨਹੀਂ ਮੇਰਾ ਉਹ ਨਾਂ ਭਰਾ ਮੇਰਾ ਮੈਨੂੰ ਅੰਪੈਰ ਉਹ ਇੰਨੀਆਂ ਵੀਡੀਓ ਵੇਖਦਾ ਨਾ ਬਹੁਤ ਜ਼ਿਆਦੀਆਂ ਹਾਂਜੀ ਬਹੁਤ ਜ਼ਿਆਦੀਆਂ ਕਦੀ ਤੂੰ 에어ਪੋਰਟ ਤੋਂ ਲੈ ਜਾਂਦੇ ਈਆਂ ਨਾ ਕਦੇ ਕਦੀ ਕਦੇ ਬਹੁਤ ਜ਼ਿਆਦੀਆਂ ਕੋਈ ਗੱਲ ਨਹੀਂ ਵੀਰੇ ਅਸੀਂ ਤੇਰੇ ਨਾਲ ਖੜੇ ਆ ਠੀਕ ਹੈ ਜੀ ਸਾਰੇ ਭਰਾਵਾਂ ਦੇ ਨਾਲ ਖੜੇ ਆ ਕੱਲਾ ਤੇਰੇ ਨਾਲ ਨਹੀਂ ਸਾਰੇ ਭਰਾਵਾਂ ਦੇ ਨਾਲ ਖੜੇ ਆ ਠੀਕ ਹੈ ਜੀ ਜੇ ਦੋ ਤੇਰਾ ਦਿਲ ਕਰਦਾ ਆ ਮੇਰਾ ਨੰਬਰ ਹੀ ਆ ਜੀ ਇਹ ਬਹੁਤੀ ਗੱਲ ਆ ਹੋਣ ਜਾਣਾ ਹੋਣ ਚੱਲ ਜਾ ਪਰਿਵਾਰ ਨਾਲ ਗੱਲ ਕਰਦਾ ਆਪਣਾ ਮਨ ਬਣਾ ਲੈ ਨਹੀਂ ਨਹੀਂ ਮੰਨ ਬਾਬਾ ਜੀ ਮੈਂ ਪਪਾ ਜੀ ਨੰਬਰ ਖਰਾਬ ਹੋਏ ਨਾ ਨੰਬਰ ਆਪਣੇ ਕੋਲ ਰੱਖ ਲੈ ਜੇਬ ਚ ਵਾਲਾ ਠੀਕ ਹੈ ਜੀ ਬੜਾ ਮੈਂ ਖੋਜੇ ਮਤਲਬ ਵੀ ਇੰਨਾ ਕਿ ਜ਼ਿਆਦਾ ਤੁਹਾਨੂੰ ਮੈਂ ਕਿੱਦਾਂ ਪ੍ਰਮਾਤਮਾ ਨੇ ਮੈਨੂੰ ਮਲਾਤਾ ਮੈਂ ਇੰਨਾ ਹੀ ਜ਼ਿਆਦਾ ਖੋਜਾਂ ਬ ਗੱਲ ਕਰਨ ਵਾਲੀ ਹਾਂ ਕੋਈ ਨਾ ਯਾਦ ਆਤਾ ਭਾਜੀ ਇੰਨੇ ਕਿ ਮੈਂ ਵੀਡੀਓ ਵੇਨਾਂ ਨਾ ਵੀ ਮਤਲਬ ਗੱਲਾਂ ਦਾ ਵੀ ਇੰਨਾ ਮਤਲਬ ਵੀ ਮੈਨੂੰ ਯਕੀਨ ਹੁੰਦਾ ਚਾਹੇ ਵਿਸ਼ਵਾਸ ਵੀ ਭਾਜੀ ਇੰਨਾ ਕੰਮ ਕਰਦੇ ਆ ਜਾਂ ਕਿਦਾਂ ਇੱਕ ਦਿਨ ਤੁਸੀਂ ਉਹ ਆਪਣੇ ਪਿਆਸ ਵੀ ਗਏ ਪਤਾ ਨਹੀਂ ਮੈਂ ਕਿੰਨੀਆਂ ਕਿ ਜਿਆਦਾ ਇਦਾਂ ਹੀ ਵੀਡੀਓ ਵੇਨਰ ਇਹਨਾਂ ਨਾਲ ਇਦਾਂ ਹੀ ਦਿਨ ਰਾਤ ਹੀ ਦਿਨ ਰਾਤ ਹੀ ਇਹੋ ਜਿਹੀ ਕੋਈ ਗੱਲ ਨਹੀਂ ਫਰਾ ਤੇ ਅੱਜ ਤੇ ਮੈਨੂੰ ਰੱਬ ਹੀ ਮਿਲਤਾ ਭਾਈ ਦੀ ਕੀ ਬੱਬਾ ਜੀ ਆਪਣੀ ਹਾਂ ਬੱਬਾ ਰਤਨਦੇਵ ਯੂਨੀਵਰਸਿਟੀ ਆ ਉਹ ਗੱਡੀ ਤੇ ਮਗਰ ਵੀ ਲਿਖਿਆ ਹਾਂ YouTube Facebook Instagram ਦੇਖਿਆ ਮੈਂ ਦੇ ਆ ਤ ਮੈਂ ਦੇਖੇ ਤੇ ਦੇਖ ਕੇ ਹੀ ਉਦਾਂ ਮਤਲਬ ਬਨਣ ਡਿਆ ਤੁਹਾਨੂੰ ਨਹੀਂ ਹਲੇ ਤੁਹਾਡੇ ਦਰਸ਼ੇ ਨਹੀਂ ਕੀਤੇ ਮੈਂ ਦੇਖ ਕੇ ਭਾਗੀ ਵੀਰ ਕਹਿੰਦਾ ਕਿ ਪਰਨਾ ਦੇ ਬਾਬਾ ਜੀ ਕਹਿੰਦੇ ਕਿ ਗੱਲ ਚ ਨਾ ਮੈਂ ਮੈਂ ਗੱਲ ਚ ਪਾ ਆ ਸਿਰ ਤੁਹਾਡੀ ਖੜੀ ਗਈ ਇੱਥੇ ਹਨਾ ਤੁਸੀਂ ਇੱਥੇ ਖੜੇ ਸੀਗੇ ਹਾਂਜੀ ਇੱਥੇ ਖੜੇ ਹੋਈ ਗਈ ਗੱਲ ਹੀ ਭਰਾ ਜਿੰਨੀ ਵੀ ਦਵਾਈ ਖਰਾਕ ਤੈਨੂੰ ਆਪਾਂ ਸੇਵਾ ਦੇ ਵਿੱਚ ਸੰਸਥਾ ਵੱਲੋਂ ਦਵਾਵਾਂਗੇ ਨਹੀਂ ਮੈਂ ਸੇਵਾ ਹੀ ਕਰਨਾ ਚਾਹੁੰਦਾ ਬਾਬਾ ਜੀ ਤੂੰ ਮੇਰੇ ਨਾਲ ਰਹਿ ਤੂੰ ਮੇਰੇ ਨਾਲ ਅੱਜ ਵੀ ਜਾ ਸਕਦਾ ਕੱਲ ਵੀ ਆ ਸਕਦਾ ਜਦੋਂ ਚਾਹਣਾ ਭਾਈ ਜਿੰਦੇ ਨਾਲ ਜਾ ਸਕਦਾ ਜਦੋਂ ਮਰ ਜੀ ਇੱਕ ਮਿੰਟ ਮੈਂ ਨਾ ਅੱਜ ਕੱਪੜਾ ਕੱਪੜੇ ਲੈ ਲੈ ਉੱਥੋਂ ਹਾਂ ਕੱਪੜੇ ਲੈ ਲਈ ਕੱਪੜੇ ਲੈ ਲਈ ਆਪਣੇ ਠੀਕ ਆ ਕੱਲ ਨੂੰ ਮੈਂ ਆਪਣੇ ਪਿੰਡ ਮਰਾਣੀ ਆ ਹਾਂ ਕੋਈ ਗੱਲ ਨਹੀਂ ਪ੍ਰਾਜ ਜੀ ਆਇਆਂ ਨੂੰ ਤੇਰਾ ਮੇਰਾ ਵੀ ਠੀਕ ਆ ਹਾਂ ਕੱਲ ਸਾਈ ਮੇਰਾ ਵੀ ਜਦੋਂ ਮਰਜ਼ੀ ਆ ਜੀ ਹਨਾ ਇਹਦੇ ਰੱਬ ਹੀ ਪਰਮਾਤਮਾ ਹੀ ਮਿਲ ਗਿਆ ਮੈਨੂੰ ਤੇ ਅੱਜ ਕੋਈ ਗੱਲ ਨਹੀਂ ਗੁਰੂ ਘਰੇ ਅਰਦਾਸ ਕਰਕੇ ਗੁਰੂ ਘਰ ਮੱਥਾ ਟੇਕੇ ਆਪਣੇ ਕੋਲ ਆਏ ਜੀ ਜਾਈਦਾ ਜੀ ਦਰਸ਼ਨ ਕਰਦੇ ਆ ਠੀਕ ਹੈ ਜਿੱਥੇ ਮਤਲਬ ਸਾਉਂਡ ਨੂੰ ਮਿਲਦੇ ਹੋ ਤੇ ਮਸਾਉਂਦੇ ਨਹੀਂ ਨਾ ਠੀਕ ਹੈ ਉਹ ਜਿੱਤੇ ਪ੍ਰਮਾਤਮਾ ਹੀ ਮਿਲ ਗਿਆ ਮੈਨੂੰ ਧੰਗੁਰਾਮ ਦਾਸ ਧੰਗੁਰਾਮ ਦਾਸ ਵਾਏ ਵਾਏ ਗੁਰੂ ਦੀ ਨਗਰੀ ਚ ਰਹਿਣਾ ਮੇਰਾ ਵੀਰ ਰੱਬ ਆ ਕੇ ਅਰਦਾਸ ਕਰ ਠੀਕ ਹੈ ਜੀ ਨਿਆਸੇ ਰਿਆਂ ਦਾ ਉਹ ਆਸਰਾ ਵਾ ਤੇ ਬੱਤਿਆਂ ਦੀ ਉਹ ਪਤਵਾ ਉਹਦੇ ਕੇ ਅਰਦਾਸ ਕਰ ਕੇ ਰੱਬਾ ਮੈਂ ਦਲਦਲ ਚ ਵੜ ਚੁੱਕਾ ਵਾਂ ਤੇ ਹੁਣ ਮੈਨੂੰ ਕਢਾ ਤੂੰ ਨਾ ਕਢਾਉਗਾ ਤੂੰ ਬਾਹ ਤੇ ਫੜਾ ਉਹਨੂੰ ਇੱਕ ਰੀਅਲ ਦੀ ਜੇ ਉਹ ਨਾ ਫੜੂ ਤਾਂ ਅਦਾਖੀ ਠੀਕ ਆ ਕੋਈ ਗੱਲ ਨਹੀਂ ਮੇਰੇ ਵੀਰ ਜੇ ਮੈਂ ਤੈਨੂੰ ਕਹਿੰਦਾ ਭਾਇ ਮੇਰਾ ਹੌਣ ਚੱਲ ਵੜ ਨਹੀਂ ਕੱਪੜੇ ਬਾਬਾ ਜੀ ਹਾਂ ਤੂੰ ਮੇਰਾ ਵੀਰ ਕੱਪੜੇ ਲੈ ਲੈ ਪਰਿਵਾਰ ਨਾਲ ਗੱਲ ਕਰ ਲੈ ਮੈਂ ਰਹਿਣਾ ਚਾਹੁੰਦਾ ਜੇ ਜੇ ਤੁਹਾਡੇ ਚਰਨਾਂ 'ਚ ਜੇ ਤੇਰੇ ਲਈ ਹਮੇਸ਼ਾ ਆਪਣਾ ਆ ਜਿਹੜਾ ਦਰਵਾਜ਼ਾ ਵਾ ਆਸ਼ੀਰਵਾਦ ਸੰਤਰਾ ਦਰਵਾਜ਼ਾ ਖੁੱਲਾ ਕੋਈ ਗੱਲ ਨਹੀਂ ਮੇਰਾ ਵੀਰ ਜਦੋਂ ਮਰ ਗਿਆ ਜੀ ਨਹੀਂ ਨਹੀਂ ਭਰਾ ਤੂੰ ਜਦੋਂ ਮਰ ਗਿਆ ਜੀ ਤੇਰੇ ਲਈ ਹਮੇਸ਼ਾ ਆਪਣਾ ਜਿਹੜਾ ਦਰਵਾਜ਼ਾ ਵਾ ਆਸ਼ੀਰਵਾਦ ਸੰਤਰਾ ਦਰਵਾਜ਼ਾ ਖੁੱਲਾ ਮੈਂ ਇਨੇ ਵੀਡੀਓ ਬਣਾ ਰਿਹਾ ਨਾ ਕੋਈ ਇੱਕ ਦਿਨ ਉਹ ਜਿਹੜੀ ਅਮਰੀਕਾ ਬੀਬੀ ਰਹਿੰਦੀ ਉਹਨਾਂ ਨੂੰ ਖੜਿਆ ਹਾਂਜੀ ਹਾਂਜੀ ਕੁਦਰਤ ਸਾਹਿਬ ਬਈਨਾ ਜਿਆਦੇ ਮਤਲਬ ਖੁਸ਼ ਹੁੰਦਾ ਨਾ ਮੈਂ ਵੀਡੀਓ ਬੀ ਬੇ ਪਹਿਲੋ ਵੀਰੋ ਕਿੰਨੀ ਜਵਾਨੀ ਆ ਰੋ ਰਹੀ ਆ ਠੀਕ ਹੈ ਜਿਹਨਾਂ ਨੂੰ ਉਹ ਨਾ ਦੇਖਦੀਆਂ ਕਿੰਨੀ ਜਵਾਨੀ ਰੋ ਰਹੀ ਵਿਚਾਰੀ ਇਹਨਾਂ ਨੂੰ ਬਸ ਆਪਣੀ ਰਿਸ਼ਵਤ ਦੇਖਦੀ ਆ ਬਸ ਇੱਧਰ ਇੱਧਰ ਰੁਫਾਇਜ ਹਾਂ ਪਟਾ ਸੋਣਾ ਮੁੰਡਾ ਕੀ ਹਾਲ ਪਣਾ ਦਾ ਕੋਈ ਗੱਲ ਨਹੀਂ ਮੇਰਾ ਭਰਾ ਤੇਰੇ ਲਈ ਆਪਾਂ ਹਾਜ਼ਰ ਆ ਠੀਕ ਆ ਅੱਜ ਅੱਜ ਕੱਲ ਨੂੰ ਆ ਜੀ ਠੀਕ ਆ ਜੇ ਕਹਿਣਾ ਮੈਂ ਘਰੋਂ ਆਣ ਕੇ ਲੈ ਜਾਉ ਤੈਨੂੰ ਹੋਰ ਦੱਸ ਨਹੀਂ ਬੱਬੇ ਚਲੋ ਜਿੱਥੇ ਮੇਰੇ ਅੱਖਾਂ 'ਚ ਪਾਣੀ ਆ ਗਿਆ ਕਰੇ ਦਰਸ਼ਣੀਓ ਇਹ ਨਹੀਂ ਮੈਨੂੰ ਬੜਾ ਚਲ ਰੋ ਨਾ ਰੋ ਰੋ ਨਾ ਬੱਬਾਈ ਕੋਈ ਗੱਲ ਨਹੀਂ ਭਰਾ ਜਿੱਦਾਂ ਮਰਜੀ ਆਪ ਹੋਣਾ ਜਿਹਨੂੰ ਫੋਨ ਮਰ ਉਸਨੇ ਹਾਜ਼ਰ ਫੋਨ ਕਰੋ ਨਾ ਘਰ ਆਗੇ ਬਪਾ ਜੀ ਲੈ ਜੂਗੇ ਤੁਹਾਨੂੰ ਮੈਂ ਬਪਾ ਜੀ ਤੁਹਾਡੀ ਨਾਲ ਸੇਵਾ ਇੱਥੇ ਰਹਿਣਾ ਚਾਹੁੰਦਾ ਮੈਨੂੰ ਬਸ ਆਪਣੇ ਚੰਨਾਂ ਚ ਰੱਖ ਲੋ ਨਹੀਂ ਨਹੀਂ ਭਰਾ ਤੂੰ ਆਪਣਾ ਭਰਾ ਵਾਂਗੂ ਰਹਿ ਤੂੰ ਚੰਨਾਂ ਚ ਰਹਿਣਾ ਤੈਨੂੰ ਹੀ ਡੀਕਾਂਗੇ ਤੈਨੂੰ ਡੀਕਾਂਗੇ ਮੇਰਾ ਵੀ ਡੀਕਾਂਗਾ ਤੂੰ ਆਹ ਕੱਪੜੇ ਲੈ ਲੈਣੇ ਸਵੇਰੇ ਮੈਂ ਆਜੂ ਹਾਂ ਜੀ ਮੇਰਾ ਵੀ ਸਵੇਰੇ ਮੈਂ ਮੈਂ ਸਵੇਰੇ ਇੱਕ ਦੋ ਵੇ ਤੇ ਜੀ ਆਸ਼ਰਮ ਜੀ ਆ ਬਾਦ ਵਿੱਚ ਮੈਂ ਜਾਣਾ ਉੱਥੇ ਜੀਰੇ ਜਾਣਾ ਵਾ ਠੀਕ ਹੈ ਜਦੋਂ ਮੇਰਾ ਭਰਾ ਮੈਂ ਆਪਣਾ ਪਰਸਨਲ ਨੰਬਰ ਦਿੱਤਾ ਤੈਨੂੰ ਠੀਕ ਰੱਖੀ ਜਦੋਂ ਫੋਨ ਲਾਉਣਾ ਮੈਨੂੰ ਏਸੇ ਨੰਬਰ ਤੋਂ ਲਾ ਦੇ ਤੇ ਤੂੰ ਕਹਿ ਦੇ ਵੀਰੇ ਆਪਾਂ ਅੰਮ੍ਰਿਤਸਰ ਮਿਲੇ ਹਾਂ ਆ ਇੱਥੇ ਜਿਹੜਾ ਜੈਂਟਰਾਂ ਰੌਲਾ ਜਿਹੜਾ ਬੱਸ ਤੇਰੀ ਵਾਧੂ ਆ ਆ ਵੀਡੀਓ ਇਹਦਾ ਤੇਰਾ ਫੇਸ ਨਹੀਂ ਮੈਂ ਵਿੱਚ ਲੈ ਕੇ ਆਉਣਾ ਕੋਈ ਫੇਸ ਨਹੀਂ ਵਿੱਚ ਲੈ ਕੇ ਕੋਈ ਗੱਲ ਨਹੀਂ ਪਪਾ ਜੀ ਫੇਸ ਨਹੀਂ ਦੀ ਕੋਈ ਗੱਲ ਨਹੀਂ ਕੋਈ ਗੱਲ ਨਹੀਂ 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 ਫੇਸ ਨਹੀਂ ਦੀ ਕੋਈ ਗੱਲ ਪਪਾ ਜੀ ਆ ਕੋਈ ਗੱਲ ਨਹੀਂ ਆਪਾਂ ਫੋਟੋ ਚਾਹੀਏ ਚਲ ਜਰੂਰ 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 ਅੱਜ ਸਾਰੀ ਸੰਗਤਾਂ ਦਾ ਮੈਂ ਬਹੁਤ ਬ ਆਪਣੀ ਇੱਕ ਕਾਰ ਦੇ ਨਾਲ ਵੀ ਜੀ ਆਪਣਾ ਸਾਥ ਦਿੱਤਾ ਤੋਂ ਆਹ ਨਹੀਂ ਸਕਦਾ ਵੈਦ ਜੀ ਬੋਲੇ ਫੋਰ ਹਰ ਸੋਹਰੀ ਅਕਾਲਮ ਜੀ ਧੰਨਵਾਦ ਸਾਹਿਬ ਜੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ